ਪਿੰਡ ਦੇ ਦੋ ਮੁੰਡੇ ਆਉਂਦੇ ਆ, ਸਾਵਰ ਮੂਸੀ ਅਤੇ ਹੈਪੀ ਮੂਸੀ। ਅਤੇ ਮੈਂ ਰਿਸੈਪਸ਼ਨ 'ਤੇ ਬੈਠੀ ਹੁੰਦੀ, ਆਪਣਾ ਕੰਮ ਕਰਦੀ ਹਾਂ, ਉਹ ਬਾਹਰੋਂ ਆਵਾਜ਼ਾਂ ਮਾਰਦੇ ਆ ਅਤੇ ਮੈਂ ਉਹਨਾਂ ਦੀ ਗੱਲ ਸੁਣਨ ਵਾਸਤੇ ਰਿਸੈਪਸ਼ਨ ਤੋਂ ਉੱਠ ਕੇ ਬਾਹਰ ਆਉਂਦੀ ਹਾਂ। ਅਤੇ ਜਦੋਂ ਮਤਲਬ ਮੈਂ ਉਹਨਾਂ ਨੂੰ ਪੁੱਛਦੀ ਹਾਂ ਕਿ ਹਾਂਜੀ ਕੋਈ ਕੰਮ ਆਏ ਹੋ, ਅਤੇ ਉਹ ਮੇਰੇ ਚਪੇੜਾਂ ਮਾਰਨ ਲੱਗ ਜਾਂਦੇ ਆ, ਮੇਰੀ ਕੋਈ ਗੱਲ ਨਹੀਂ ਸੁਣਦੇ, ਕਿਰਚ ਦਿਖਾ ਕੇ ਮੈਨੂੰ ਡਰਾ ਧਮਕਾ ਕੇ ਉੱਥੋਂ ਲੈ ਜਾਂਦੇ ਆ ਸਕੂਟਰੀ 'ਤੇ ਬਿਠਾ ਕੇ। ਫਿਰ ਮੈਨੂੰ 3 ਮਹੀਨੇ ਤੱਕ ਕਿਤੇ ਅਣਪਛਾਤੀ ਜਗ੍ਹਾ 'ਤੇ ਰੱਖਦੇ ਆ, ਮੈਨੂੰ ਕੁੱਟਦੇ ਮਾਰਦੇ ਆ ਸਾਰੀ ਫੈਮਿਲੀ। ਮੇਰੇ ਚਾਚਾ ਜੀ ਦਾ ਬੇਟਾ ਆ ਨਪਿੰਦਰ ਸਿੰਘ, ਉਹ ਉਹਨੂੰ ਮਤਲਬ ਕਿ ਫੋਨ ਕਰਕੇ ਮੇਰੇ ਭਰਾਵਾਂ ਨੂੰ ਧਮਕੀਆਂ ਦਿੰਦਾ ਸੀਗਾ। ਮੈਨੂੰ ਇੱਦਾਂ ਉਹਨਾਂ ਨੂੰ ਕਹਿੰਦਾ ਸੀਗਾ ਕਿ ਇਹਦੇ ਭਰਾ ਨੂੰ ਮਰਵਾ ਦੇਣਾ ਆ, ਸੰਦ ਮੇਰੇ ਕੋਲ ਹੈਗਾ ਆ, ਪੈਸਾ ਸਾਡਾ ਆ, ਤੂੰ ਬਸ ਉਹਨਾਂ ਦਾ ਕੰਮ ਕਰ ਦੇ। ਮੇਰੇ ਸਾਹਮਣੇ ਸਾਵਰ ਉਹਦੇ ਨਾਲ ਗੱਲ ਕਰਦਾ ਹੁੰਦਾ ਸੀਗਾ, ਡੇਲੀ ਉਹਦਾ ਫੋਨ ਆਉਂਦਾ ਹੁੰਦਾ ਸੀਗਾ। ਜਦੋਂ ਉਹਦਾ ਫੋਨ ਆਉਂਦਾ ਸੀਗਾ, ਸਾਵਰ ਮੈਨੂੰ ਕੁੱਟਦਾ ਮਾਰਦਾ ਸੀਗਾ ਜਾਨਵਰਾਂ ਵਾਂਗੂ। ਫਿਜ਼ੀਕਲ ਰਿਲੇਸ਼ਨ ਬਣਾਉਂਦਾ ਸੀਗਾ ਵਿਦ ਉਹਦੀ ਫੈਮਿਲੀ ਵਿੱਚ ਸੀਗੀ, ਸਾਰੀ ਫੈਮਿਲੀ ਦੇ ਵਿੱਚ ਮੇਰੇ ਨਾਲ ਗਲਤ ਕਰਦਾ। ਉਹਦੀ ਸਿਸਟਰ ਆ ਕੇ ਮੇਰਾ ਪ੍ਰੈਗਨੈਂਸੀ ਟੈਸਟ ਕਰਵਾਉਂਦੀ ਆ, ਮੈਨੂੰ ਕਹਿੰਦੀ ਆ ਬਿਨਾਂ ਵਿਆਹ ਤੋਂ ਬੇਬੀ ਕਰ।
ਇੱਕ ਵੀਡੀਓ ਹੋਰ ਵੀ ਸਾਹਮਣੇ ਆਈ ਸੀ, ਉਹਨਾਂ ਦੇ ਵੱਲੋਂ ਵੀ ਉਹ ਵਾਇਰਲ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਆਪ ਕਹਿੰਦੇ ਹੋ ਕਿ ਮੇਰੇ ਆ ਜਿਹੜਾ ਪਿਛਲੇ 2 ਸਾਲਾਂ ਤੋਂ ਰਿਲੇਸ਼ਨ ਸੀ, ਮੈਂ ਆਪ ਮੈਰਿਜ ਕਰਵਾਈ ਆ, ਮੇਰੇ ਘਰ ਦੇ ਨਹੀਂ ਸੀ ਮੰਨਦੇ, ਮੈਂ ਆਪ ਖੁਦ ਮੈਰਿਜ ਕਰਵਾਈ ਆ।
ਮੈਂ ਗੁਰਪ੍ਰੀਤ ਕੌਰ, ਪਿੰਡ ਪੱਖੋਕੇ ਟਾਹਲੀ ਸਾਹਿਬ ਦੀ ਰਹਿਣ ਵਾਲੀ ਹਾਂ। ਅੱਜ ਤੋਂ 4-5 ਦਿਨ ਪਹਿਲਾਂ ਤੁਹਾਡੇ ਕੋਲ ਇੱਕ ਨਿਊਜ਼ ਆਈ ਸੀਗੀ ਕਿ ਕਿਸੇ ਧੀ ਨੂੰ ਅਗਵਾ ਕੀਤਾ ਗਿਆ ਆ। ਮੈਨੂੰ ਕਿਸੇ ਨੇ ਕੋਈ ਅਗਵਾ ਨਹੀਂ ਕੀਤਾ। ਮੇਰਾ ਤੇ ਸਾਵਰ ਦਾ 2 ਸਾਲ ਪਹਿਲਾਂ ਰਿਲੇਸ਼ਨ ਸੀਗਾ। ਅਸੀਂ ਉਹੀ ਰਿਲੇਸ਼ਨ ਨੂੰ ਕੰਟੀਨਿਊ ਲੈ ਕੇ ਜਾਣ ਲਈ ਦੋਨਾਂ ਨੇ ਮੈਰਿਜ ਕਰਵਾ ਲਈ। ਆਪਾਂ ਦੋਨੋਂ ਜਾਣੇ ਬਹੁਤ ਖੁਸ਼ ਹਾਂ। ਮੈਨੂੰ ਕਿਸੇ ਨੇ ਕੋਈ ਅਗਵਾ ਨਹੀਂ ਕੀਤਾ, ਮੈਂ ਆਪਣੀ ਮਨ ਮਰਜ਼ੀ ਨਾਲ ਉਹਦੇ ਨਾਲ ਮੈਰਿਜ ਕਰਵਾਈ ਆ ਅਤੇ ਅਸੀਂ ਬਹੁਤ ਖੁਸ਼ ਹਾਂ। ਮੈਂ ਇੱਕੋ ਹੀ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਕਰ ਉਹਨਾਂ ਨੇ ਮੈਨੂੰ ਕੁੱਟ ਮਾਰ ਕੇ ਚੂੜਾ ਪਵਾਇਆ ਵੀ ਇਸ ਤਰੀਕੇ ਨਾਲ ਵੀਡੀਓ ਬਣਾਉਣੀ ਹੈ ਕਿ ਲੋਕਾਂ ਨੂੰ ਲੱਗੇ ਤੂੰ ਵਿਆਹੀ ਹੋਈ ਹੈ, ਸਾਡੀ ਫੈਮਿਲੀ ਦੀ ਨੂੰਹ ਧੀ ਆ, ਅਤੇ ਸਾਰਿਆਂ ਨੂੰ ਸ਼ੋਅ ਇੱਦਾਂ ਕਰਨਾ ਆ ਕਿ ਤੂੰ ਖੁਸ਼ ਆ ਇਹਨਾਂ ਦੇ ਵਿੱਚ। ਜਦ ਕਿ ਉਸ ਵੀਡੀਓ 'ਚ ਸਾਫ਼ ਦਿਖਦਾ ਪਿਆ ਹੈ ਕਿ ਮੈਂ ਰੋਈ ਹਾਂ, ਮੇਕਅਪ 'ਤੇ ਤਾਂ ਕੁਛ ਦਿਖਦਾ ਹੀ ਨਹੀਂ ਆ। ਸਾਰਾ ਕੁਛ ਕਰਵਾ ਕੇ ਉਹਨਾਂ ਨੇ ਮੇਰੇ ਕੋਲ ਵੀਡੀਓ ਬਣਵਾਈ ਕਿ ਤੂੰ ਕਹਿ ਮੇਰਾ 2 ਸਾਲ ਦਾ ਰਿਲੇਸ਼ਨ ਆ, ਮੇਰੀ ਮੈਰਿਜ ਹੋ ਗਈ ਆ, ਮੈਂ ਖੁਸ਼ ਹਾਂ, ਕਿ ਸਾਡੇ ਮੁੰਡੇ ਨੂੰ ਕੋਈ ਖਤਰਾ ਨਾ ਹੋਵੇ। ਬਸ। ਮਾਰਨ ਦੀਆਂ ਧਮਕੀਆਂ ਦੇ ਦੇ ਕੇ ਮੇਰੇ ਕੋਲ ਬਕਾਇਦਾ ਵੀਡੀਓ ਪਈਆਂ ਆ ਜਿਨ੍ਹਾਂ 'ਚ ਉਹ ਹਥਿਆਰ ਖਰੀਦਦਾ ਪਿਆ ਆ, ਬੋਲਦਾ ਹੈ ਕਿ ਆਪਾਂ ਤੇਰੇ ਭਰਾ ਨੂੰ ਮਰਵਾ ਦੇਣਾ ਹੈ ਜੇ ਤੂੰ ਮੇਰੇ ਕਹਿਣ 'ਤੇ ਇਹ ਕੁਛ ਨਾ ਕੀਤਾ। ਫਿਰ ਤੁਸੀਂ ਦੱਸੋ, ਇੱਕ ਇਕੱਲੀ ਕੁੜੀ ਕੀ ਕਰ ਸਕਦੀ ਆ? ਆਪਣੀ ਫੈਮਿਲੀ ਨੂੰ ਮਰਦਾ ਤਾਂ ਵੇਖ ਨਹੀਂ ਸਕਦੀ।
ਜਦੋਂ ਤੁਹਾਨੂੰ ਫੋਨ ਆਉਂਦਾ ਸੀਗਾ ਜਾਂ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦਾ ਸੀਗਾ, ਤਾਂ ਉਹਦੀ ਕੋਈ ਰਿਪੋਰਟ ਜਾਂ ਤੁਸੀਂ ਪੁਲਿਸ ਤੱਕ ਪਹੁੰਚ ਕੀਤੀ ਸੀ ਜਾਂ ਆਪਦੇ ਘਰਦਿਆਂ ਨਾਲ ਗੱਲਬਾਤ ਕੀਤੀ ਸੀ ਉਸ ਬਾਰੇ?
ਨਹੀਂ, ਮੈਂ ਦੋ ਤਿੰਨ ਵਾਰੀ ਖੁਦ ਹੀ ਮਨਾ ਕਰਤਾ ਕਿ ਪਿੰਡ ਦਾ ਆ, ਛੋਟਾ ਆ, ਚਲੋ ਆਪੇ ਹਟ ਜੂਗਾ ਪਿੱਛੇ। ਪਰ ਮੈਨੂੰ ਇਹ ਥੋੜ੍ਹੀ ਪਤਾ ਸੀਗਾ ਕਿ ਇੱਥੋਂ ਤੱਕ ਨੌਬਤ ਆ ਜਾਏਗੀ ਕਿ ਉਹ ਮੈਨੂੰ ਕਿਡਨੈਪ ਕਰ ਲੂਗਾ, ਮੇਰਾ ਰੇਪ ਕਰੂਗਾ 3 ਮਹੀਨੇ, ਮੈਨੂੰ ਕਿਤੇ ਅਣਪਛਾਤੀ ਜਗ੍ਹਾ 'ਤੇ ਰੱਖੂਗਾ। ਕਿ 13 ਅਪ੍ਰੈਲ ਨੂੰ ਜੇ ਪੁਲਿਸ ਸਟੇਸ਼ਨ ਆ ਕੇ ਥਾਣੇ ਰਿਪੋਰਟ ਲਿਖਾਉਂਦੀ ਹਾਂ ਤਾਂ ਵੀ ਕੋਈ ਸੁਣਵਾਈ ਨਹੀਂ ਕਰਦਾ। ਸਾਰੇ ਇੱਕੋ ਹੀ ਗੱਲ ਕਹੀ ਜਾਂਦੇ, ਆਪਣੇ ਬਿਆਨ ਵਾਪਸ ਕਰ ਲੈ। ਸਤਪਾਲ SHO ਆ ਸਾਡੇ ਡੇਰਾ ਬਾਬਾ ਨਾਨਕ 'ਚ। ਉਹਨਾਂ ਨੂੰ ਮੈਂ ਉੱਥੇ ਡੇਰਾ ਬਾਬਾ ਨਾਨਕ ਡੇਲੀ, ਮਤਲਬ 13 ਅਪ੍ਰੈਲ ਤੋਂ, ਮੈਂ 15 ਅਪ੍ਰੈਲ ਤੋਂ ਲੈ ਕੇ ਅਤੇ 22, 21, 20, 22, 21 ਤੱਕ ਮੈਂ ਰੋਜ਼ ਹੀ ਇੱਕੋ ਹੀ ਚੀਜ਼ ਦੇ ਬਿਆਨ ਦੇਈ ਜਾਣ ਡਈ ਹਾਂ। ਮੇਰਾ ਸਾਰਾ ਕੁਛ ਹੋ ਗਿਆ, ਮੈਡੀਕਲ ਤੱਕ ਹੋ ਗਿਆ, ਫਿਰ ਵੀ ਮੇਰੀ ਕੋਈ ਸੁਣਵਾਈ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਬੀਤੇ ਦਿਨ ਸਾਡੇ ਚੈਨਲ ਦੇ ਵੱਲੋਂ ਇੱਕ ਖਬਰ ਪਬਲਿਸ਼ ਕੀਤੀ ਜਾਂਦੀ ਆ, ਜਿਸ ਦੇ ਵਿੱਚ ਇੱਕ ਬੱਚੀ ਦੇ ਨਾਲ ਜਿਹੜਾ ਉਹ 3 ਮਹੀਨੇ ਤੱਕ ਰੇਪ ਹੁੰਦਾ, ਉਸ ਤੋਂ ਬਾਅਦ ਉਹ ਬੱਚੀ 1 ਮਹੀਨੇ ਦੀ ਜਿਹੜੀ ਗਰਭਵਤੀ ਹੁੰਦੀ ਹੈ। ਅੱਜ ਉਹ ਜਿਹੜੀ ਲੜਕੀ ਆ ਸਾਡੇ ਨਾਲ ਮੌਜੂਦ ਆ, ਤਾਂ ਗੱਲਬਾਤ ਕਰਦੇ ਆ। ਪਹਿਲਾਂ ਉਹ ਘਟਨਾ ਦੀ ਗੱਲ ਕਰੀਏ ਕਿ ਜਿਹਨੇ ਤੁਹਾਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ, ਉਹ ਘਟਨਾ ਕੀ ਸੀ?
ਮੈਂ ਡੇਰਾ ਬਾਬਾ ਨਾਨਕ ਦੀ ਰਹਿਣ ਵਾਲੀ ਹਾਂ ਅਤੇ ਮੈਂ ਜੋਬ ਕਰਦੀ ਸੀਗੀ ਪ੍ਰਾਈਵੇਟ ਸਤਨਾਮ ਰਾਈਸ ਮਿਲ ਲਾਗੇ, ਅਤੇ ਮੈਂ ਉੱਥੇ ਡਿਊਟੀ 'ਤੇ ਜਾਂਦੀ ਸੀਗੀ 8 ਵਜੇ, ਸ਼ਾਮ ਨੂੰ 5:30 ਛੁੱਟੀ ਹੁੰਦੀ ਸੀਗੀ।
ਜੀ ਜੀ। ਹੂੰ
ਡੇਲੀ ਦੀ ਤਰ੍ਹਾਂ ਮੈਂ ਉਸ ਦਿਨ 19 ਜਨਵਰੀ ਨੂੰ ਮੈਂ ਆਪਣੀ ਡਿਊਟੀ 'ਤੇ ਗਈ ਅਤੇ ਡਿਊਟੀ ਤੋਂ ਮੰਮੀ ਦਾ ਫੋਨ ਆਉਂਦਾ ਆ ਵਾਪਸ ਕਿ ਘਰੇ ਆ, ਮਤਲਬ ਥੋੜ੍ਹਾ ਗੁਰਦੁਆਰਾ ਸਾਹਿਬ ਜਾਣਾ ਆ।
ਹੂੰ
ਮੈਂ ਵਾਪਸ ਆਉਂਦੀ ਹਾਂ ਗੁਰਦੁਆਰਾ ਸਾਹਿਬ ਤੋਂ, ਮੈਂ ਫਿਰ ਵਾਪਸ ਆਪਣੇ ਸੈਲਰ 'ਤੇ ਜਾਂਦੀ ਹਾਂ ਡਿਊਟੀ 'ਤੇ ਹੀ।
ਹੂੰ ਹੂੰ ਹੂੰ
ਅਤੇ ਉੱਥੇ ਜਾ ਕੇ ਮੈਨੂੰ ਉੱਥੇ ਮਤਲਬ ਸਾਡੇ ਪਿੰਡ ਦੇ ਦੋ ਮੁੰਡੇ ਆਉਂਦੇ ਆ, ਸਾਵਰ ਮੁਸੀ ਅਤੇ ਹੈਪੀ ਮੁਸੀ।
ਹੂੰ
ਅਤੇ ਮੈਂ ਰਿਸੈਪਸ਼ਨ 'ਤੇ ਬੈਠੀ ਹੁੰਦੀ, ਆਪਣਾ ਕੰਮ ਕਰਦੀ ਹਾਂ, ਉਹ ਬਾਹਰੋਂ ਆਵਾਜ਼ਾਂ ਮਾਰਦੇ ਆ ਅਤੇ ਮੈਂ ਉਹਨਾਂ ਦੀ ਗੱਲ ਸੁਣਨ ਵਾਸਤੇ ਰਿਸੈਪਸ਼ਨ ਤੋਂ ਉੱਠ ਕੇ ਬਾਹਰ ਆਉਂਦੀ ਹਾਂ।
ਹੂੰ ਹੂੰ ਹੂੰ
ਅਤੇ ਜਦੋਂ ਉਹ ਮਤਲਬ ਮੈਂ ਉਹਨਾਂ ਨੂੰ ਪੁੱਛਦੀ ਹਾਂ ਕਿ ਹਾਂਜੀ ਕੋਈ ਕੰਮ ਆਏ ਹੋ, ਅਤੇ ਉਹ ਮੇਰੇ ਚਪੇੜਾਂ ਮਾਰਨ ਲੱਗ ਜਾਂਦੇ ਆ, ਮੇਰੀ ਕੋਈ ਗੱਲ ਨਹੀਂ ਸੁਣਦੇ, ਕਿਰਚ ਦਿਖਾ ਕੇ ਮੈਨੂੰ ਡਰਾ ਧਮਕਾ ਕੇ ਉੱਥੋਂ ਲੈ ਜਾਂਦੇ ਆ ਸਕੂਟਰੀ 'ਤੇ ਬਿਠਾ ਕੇ। ਫਿਰ ਮੈਨੂੰ 3 ਮਹੀਨੇ ਤੱਕ ਕਿਤੇ ਅਣਪਛਾਤੀ ਜਗ੍ਹਾ 'ਤੇ ਰੱਖਦੇ ਆ, ਮੈਨੂੰ ਕੁੱਟਦੇ ਮਾਰਦੇ ਆ ਸਾਰੀ ਫੈਮਿਲੀ। ਮੇਰੇ ਚਾਚਾ ਜੀ ਦਾ ਬੇਟਾ ਆ ਨਪਿੰਦਰ ਸਿੰਘ, ਉਹ ਉਹਨੂੰ ਮਤਲਬ ਕਿ ਫੋਨ ਕਰਕੇ ਮੇਰੇ ਭਰਾਵਾਂ ਨੂੰ ਧਮਕੀਆਂ ਦਿੰਦਾ ਸੀਗਾ। ਮੈਨੂੰ ਇੱਦਾਂ ਉਹਨਾਂ ਨੂੰ ਕਹਿੰਦਾ ਸੀਗਾ ਕਿ ਇਹਦੇ ਭਰਾ ਨੂੰ ਮਰਵਾ ਦੇਣਾ ਆ, ਸੰਦ ਮੇਰੇ ਕੋਲ ਹੈਗਾ ਆ, ਪੈਸਾ ਸਾਡਾ ਆ, ਤੂੰ ਬਸ ਉਹਨਾਂ ਦਾ ਕੰਮ ਕਰ ਦੇ। ਮੇਰੇ ਸਾਹਮਣੇ ਸਾਵਰ ਉਹਦੇ ਨਾਲ ਗੱਲ ਕਰਦਾ ਹੁੰਦਾ ਸੀਗਾ, ਡੇਲੀ ਉਹਦਾ ਫੋਨ ਆਉਂਦਾ ਹੁੰਦਾ ਸੀਗਾ। ਜਦੋਂ ਉਹਦਾ ਫੋਨ ਆਉਂਦਾ ਸੀਗਾ, ਸਾਵਰ ਮੈਨੂੰ ਕੁੱਟਦਾ ਮਾਰਦਾ ਸੀਗਾ ਜਾਨਵਰਾਂ ਵਾਂਗੂ। ਬਾਅਦ ਵਿੱਚ ਉਹ ਮੇਰੇ ਨਾਲ ਗਲਤ ਕਰਦਾ ਸੀਗਾ, ਫਿਜ਼ੀਕਲ ਰਿਲੇਸ਼ਨ ਬਣਾਉਂਦਾ ਸੀਗਾ, ਵਿਦ ਉਹਦੀ ਫੈਮਿਲੀ ਵਿੱਚ ਸੀਗੀ, ਸਾਰੀ ਫੈਮਿਲੀ ਦੇ ਵਿੱਚ ਮੇਰੇ ਨਾਲ ਗਲਤ ਕਰਦਾ। ਉਹਦੀ ਸਿਸਟਰ ਆ ਕੇ ਮੇਰਾ ਪ੍ਰੈਗਨੈਂਸੀ ਟੈਸਟ ਕਰਵਾਉਂਦੀ ਆ, ਮੈਨੂੰ ਕਹਿੰਦੀ ਆ ਬਿਨਾਂ ਵਿਆਹ ਤੋਂ ਬੇਬੀ ਕਰ, ਅਤੇ ਮੇਰੇ ਨਾ ਕਰਨ 'ਤੇ ਫਿਰ ਮੈਨੂੰ ਉਹ ਕੁੱਟਦੇ ਮਾਰਦੇ ਆ, ਮੇਰੇ ਢਿੱਡ 'ਚ ਲੱਤਾਂ ਮਾਰਦੇ ਆ। ਜਦੋਂ ਮਤਲਬ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੈਗਾ ਅਤੇ ਮੈਂ ਇਸ ਚੀਜ਼ ਲਈ ਕਿੱਦਾਂ ਐਗਰੀ ਹੋ ਜਾਵਾਂ?
ਬਾਅਦ ਵਿੱਚ ਮੈਨੂੰ ਕੁਛ ਸਮਝ ਨਹੀਂ ਆਉਂਦਾ ਹੈਗਾ, ਮੈਂ ਰੋਂਦੀ ਹਾਂ, ਤਰਲੇ ਮਾਰਦੀ ਹਾਂ, ਮਿੰਨਤਾਂ ਕਰਦੀ ਹਾਂ, ਮੇਰੀ ਕੋਈ ਨਹੀਂ ਸੁਣਦਾ ਉੱਥੇ। ਅਤੇ ਫਿਰ ਉਹ ਥੋੜ੍ਹੇ ਕੁ ਦਿਨ ਬਾਅਦ ਮਨਜੀਤ ਪਾਸਟਰ ਨੂੰ ਬੁਲਾਉਂਦੇ ਆ ਉੱਥੇ, ਅਤੇ ਮਨਜੀਤ ਪਾਸਟਰ ਆਉਂਦਾ ਆ, ਉਹ ਮੈਨੂੰ ਜਲ ਪਿਆਉਂਦਾ ਆ, ਮੇਰਾ ਧਰਮ ਪਰਿਵਰਤਨ ਕਰਦਾ ਆ, ਮੈਨੂੰ ਬੋਲਦਾ ਆ ਤੂੰ ਹੁਣ ਕ੍ਰਿਸਚਨ ਬਣ ਗਈ ਆ, ਤੂੰ ਹੁਣ ਸਤਿ ਸ਼੍ਰੀ ਅਕਾਲ ਨਹੀਂ ਕਹਿਣਾ ਹੈਗਾ, ਜੈ ਮਸੀਹ ਦੀ ਕਹਿਣਾ ਆ ਜਾਂ ਸਲਾਮ ਕਹਿਣਾ ਆ। ਅਤੇ ਫਿਰ ਮੈਨੂੰ ਗਲਤ ਗਲਤ ਹੱਥ ਲਾਉਂਦਾ ਆ, ਟੱਚ ਕਰਦਾ ਆ, ਮਿਸਬਿਹੇਵ ਕਰਦਾ ਆ। ਅਤੇ ਇਹ ਸਾਰਾ ਕੁਛ ਹੁੰਦੇ ਹੋਏ ਵੀ ਸਾਵਰ ਦੇਖਦਾ ਆ, ਕੁਛ ਨਹੀਂ ਉਹਨੂੰ ਮਤਲਬ ਉਹਦੇ 'ਤੇ ਕੋਈ ਰਿਐਕਸ਼ਨ ਨਹੀਂ ਕਰਦਾ ਹੈਗਾ, ਨਾ ਉਹਨੂੰ ਰੋਕਦਾ ਆ। ਅਤੇ ਮੈਂ ਬਸ ਇਹਨਾਂ ਚੀਜ਼ਾਂ ਦੇ ਵਿੱਚ ਹੀ ਰਹੀ ਹਾਂ, ਮੈਨੂੰ ਪਤਾ ਮੈਂ ਨਰਕ ਦੇ ਵਿੱਚੋਂ ਕਿੱਦਾਂ ਨਿਕਲੀ ਹਾਂ।
ਫਿਰ ਤੁਸੀਂ ਨਿਕਲੇ ਕਿਵੇਂ ਉੱਥੋਂ?
ਮੈਂ 13 ਅਪ੍ਰੈਲ ਨੂੰ ਉਹਨਾਂ ਦੀ ਫੈਮਿਲੀ ਸਾਰੀ ਚੋਰੀਆਂ ਕਰਦੀ ਆ, ਸਵੇਰੇ 8 ਵਜੇ ਚੱਲ ਜਾਂਦੇ ਆ ਅਤੇ ਉਸ ਤੋਂ ਬਾਅਦ ਉਹ ਉਹਨਾਂ ਦਾ ਮੁੰਡਾ 10 ਵਜੇ ਚੱਲ ਜਾਂਦਾ ਆ। ਜਦੋਂ ਸਾਰੀ ਫੈਮਿਲੀ ਜਾਂਦੀ ਆ, 13 ਅਪ੍ਰੈਲ ਨੂੰ ਉਹ ਮਤਲਬ ਮੇਨ ਡੋਰ ਨੂੰ ਤਾਲਾ ਲਾਉਣਾ ਭੁੱਲ ਜਾਂਦੇ ਆ ਅਤੇ ਮੈਂ ਉੱਥੇ ਫੋਨ ਚਾਰਜਰ ਲੱਗਾ ਦੇਖ ਕੇ ਆਪਣੇ ਘਰ ਫੋਨ ਕਰਦੀ ਹਾਂ ਕਿ ਮੈਂ ਇੱਥੇ ਬਹੁਤ ਤੰਗ ਪਰੇਸ਼ਾਨ ਆ, ਮੈਨੂੰ ਇੱਥੋਂ ਕਿਸੇ ਵੀ ਤਰੀਕੇ ਨਾਲ ਲੈ ਜਾਓ। ਅਤੇ ਘਰ ਦੇ ਪੁੱਛਦੇ ਆ ਕਿ ਤੂੰ ਮਤਲਬ ਕਿਹੜੀ ਜਗ੍ਹਾ ਰਹਿ ਰਹੀ ਆ। ਅਤੇ ਜਦੋਂ ਮੈਨੂੰ ਨਹੀਂ ਜਗ੍ਹਾ ਦਾ ਪਤਾ ਹੈਗਾ, ਮੈਨੂੰ ਤਾਂ 3 ਮਹੀਨੇ ਤੋਂ ਉੱਥੇ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ, ਮੈਨੂੰ ਤਾਂ ਪਤਾ ਹੀ ਨਹੀਂ ਮੈਂ ਕਿੱਥੇ ਰਹਿ ਰਹੀ ਹਾਂ। ਬਾਅਦ ਵਿੱਚ ਮੈਂ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੀ ਹਾਂ, ਗੇਟ ਟੱਪਦੀ ਹਾਂ ਅਤੇ ਬਾਹਰ ਆ ਕੇ ਕਿਸੇ ਜਾਂਦੀ ਹੋਈ ਔਰਤ ਨੂੰ ਪੁੱਛਦੀ ਹਾਂ ਕਿ ਇਹ ਜਗ੍ਹਾ ਦਾ ਨਾਮ ਕੀ ਆ। ਫਿਰ ਉਹ ਆਂਟੀ ਦੱਸਦੇ ਆ ਕਿ ਮਿਰਜ਼ੇ ਦੀਆਂ ਕਾਦੀਆਂ। ਫਿਰ ਮੈਂ ਉੱਥੋਂ ਬਾਹਰਲੀ ਸਾਈਡ ਆ ਕੇ ਕਿਸੇ ਮਤਲਬ ਸੇਫ ਜਿਹੀ ਉੱਥੇ ਬੇਕਰੀ 'ਚ ਬੈਠਦੀ ਹਾਂ, ਆਪਣੀ ਸਿਸਟਰ ਨੂੰ ਫੋਨ ਕਰਦੀ ਹਾਂ। ਫਿਰ ਸਿਸਟਰ ਅਤੇ ਬ੍ਰਦਰ ਮੈਨੂੰ ਘਰ ਲੈ ਕੇ ਆਉਂਦੇ ਆ। ਬਾਅਦ ਵਿੱਚ ਮੈਂ ਆਪਣੇ ਘਰ ਆਉਂਦੀ ਹਾਂ ਅਤੇ ਘਰਦਿਆਂ ਦੀ ਸਹਿਮਤੀ, ਮੈਨੂੰ ਘਰ ਦੇ ਮਤਲਬ ਘਰ ਦੇ ਮੈਨੂੰ ਇਹ ਕਹਿੰਦੇ ਆਪਾਂ ਤੇਰੇ ਨਾਲ ਆ, ਤੂੰ ਟੈਨਸ਼ਨ ਨਾ ਲੈ, ਸਾਨੂੰ ਪਤਾ ਹੈ ਤੂੰ ਸਾਡਾ ਪੁੱਤ ਆ, ਅਸੀਂ ਕਦੀ ਵੀ ਨਹੀਂ ਸੋਚਾਂਗੇ ਕਿ ਸਾਡੇ ਬੱਚੇ ਨਾਲ ਕੁਛ ਗਲਤ ਹੋਵੇ। ਅਤੇ ਬਾਅਦ ਵਿੱਚ ਉਹ ਮੈਨੂੰ ਮਤਲਬ ਕਿ ਕਹਿੰਦੇ ਆ ਕਿ ਤੂੰ ਦੱਸ, ਤੇਰੀ ਮਰਜ਼ੀ ਆ, ਆਪਾਂ ਤੇਰੀ ਮਰਜ਼ੀ ਦੇ ਖਿਲਾਫ ਕੋਈ ਵੀ ਇੱਦਾਂ ਦਾ ਉਹ ਨਹੀਂ ਕਰਦੇ। ਮੈਂ ਕਾਨੂੰਨੀ ਕਾਰਵਾਈ ਲਈ ਮੈਂ ਕਹਿੰਦੀ ਹਾਂ ਘਰਦਿਆਂ ਨੂੰ ਕਿ ਮੈਂ ਕਰਵਾਉਣੀ ਆ, ਮੇਰੇ ਨਾਲ ਗਲਤ ਹੋਇਆ ਆ।
ਪਰ ਹੁਣ ਤੁਸੀਂ ਕਾਨੂੰਨੀ ਕਾਰਵਾਈ ਦੀ ਵੀ ਗੱਲ ਕਰਦੇ ਹੋ, ਪਰ ਉੱਥੇ ਤੁਹਾਡੀ ਇੱਕ ਵੀਡੀਓ ਹੋਰ ਵੀ ਸਾਹਮਣੇ ਆਈ ਸੀ, ਉਹਨਾਂ ਦੇ ਵੱਲੋਂ ਵੀ ਉਹ ਵਾਇਰਲ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਆਪ ਕਹਿੰਦੇ ਹੋ ਕਿ ਮੇਰੇ ਆ ਜਿਹੜਾ ਪਿਛਲੇ 2 ਸਾਲਾਂ ਤੋਂ ਰਿਲੇਸ਼ਨ ਸੀ, ਮੈਂ ਆਪ ਮੈਰਿਜ ਕਰਵਾਈ ਆ, ਮੇਰੇ ਘਰ ਦੇ ਨਹੀਂ ਸੀ ਮੰਨਦੇ, ਮੈਂ ਆਪ ਖੁਦ ਮੈਰਿਜ ਕਰਵਾਈ ਆ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਜਿਹੜੀ ਆ ਉਹ 1 ਲੱਖ ਦਾ ਇਨਾਮ ਰੱਖਿਆ ਸੀਗਾ, 2 ਫੋਟੋਆਂ ਪਾਈਆਂ ਸੀ, ਲੱਖ ਲੱਖ ਦਾ ਇਨਾਮ ਰੱਖਿਆ ਸੀ। ਉਸ ਤੋਂ ਬਾਅਦ ਤੁਸੀਂ ਵੀਡੀਓ ਪਾਉਂਦੇ ਹੋ, ਤੁਸੀਂ ਅੰਮ੍ਰਿਤਪਾਲ ਨੂੰ ਕਹਿੰਦੇ ਹੋ ਕਿ ਨਹੀਂ ਜੀ, ਮੈਂ ਆਪਣੇ ਆਪ ਮੈਰਿਜ ਕਰਵਾਈ ਆ, ਫਿਰ ਉਹ ਵੀਡੀਓ ਕਿਉਂ ਪਾਈ ਸੀ ਤੁਸੀਂ?
ਜਦ ਮੇਰੇ ਕੋਲ ਕੋਈ ਫੋਨ ਹੀ ਨਹੀਂ ਹੈਗਾ, ਮੈਨੂੰ ਕੁਛ ਪਤਾ ਹੀ ਨਹੀਂ ਹੈ ਬਾਹਰ ਕੀ ਹੁੰਦਾ ਪਿਆ ਆ। ਉਹ ਤਾਂ ਉਹਨਾਂ ਦੀ ਫੈਮਿਲੀ ਨੂੰ ਪਤਾ ਹੈ ਕਿ ਉਹਨਾਂ ਦੇ ਮੁੰਡੇ ਨੂੰ ਕੋਈ ਖਤਰਾ ਆ। ਬਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਇਹਨਾਂ ਦੀ ਕੋਈ ਵੀਡੀਓ ਪਾਈ ਸੀਗੀ ਕਿ ਕਿਸੇ ਧੀ ਨੂੰ ਅਗਵਾ ਕੀਤਾ ਆ ਇੱਦਾਂ ਇੱਦਾਂ ਕਰਕੇ।
ਅਤੇ ਇਹਨਾਂ ਦੀ ਸਿਸਟਰ ਆਉਂਦੀ ਆ ਘਰ ਅਤੇ ਪਰਵੇਜ਼ ਮਸੀਹ ਆ ਸਾਡੇ ਪਿੰਡ ਦਾ ਬਿੱਟਾ, ਉਹ ਇਹਨਾਂ ਨੂੰ ਕਹਿੰਦਾ ਹੈ ਕਿ ਕੁੜੀ ਨੂੰ ਬਾਹਰ ਨਹੀਂ ਨਿਕਲਣ ਦੇਣਾ ਹੈਗਾ, ਕੁੜੀ ਦੇ ਲਾਗੇ ਫੋਨ ਨਹੀਂ ਰਹਿਣ ਦੇਣਾ ਹੈਗਾ, ਕੁੜੀ ਘਰ ਚਲ ਜੂਗੀ ਤੁਹਾਡੇ 'ਤੇ ਕੇਸ ਹੋ ਜੂਗਾ। ਫਿਰ ਉਹ ਉਹਦੇ ਕਹਿਣ 'ਤੇ ਮੈਨੂੰ ਕੁੱਟਦੇ ਮਾਰਦੇ ਆ, ਜਾਨਵਰਾਂ ਵਾਂਗੂ ਮੇਰੇ ਨਾਲ ਜਲੀਲ ਕਰਦੇ ਆ ਮੈਨੂੰ। ਫਿਰ ਬਾਅਦ ਵਿੱਚ ਉਹ ਇਹਨੂੰ ਕਹਿੰਦੇ ਆ ਕਿ ਮੈਨੂੰ ਇਹ ਜਦੋਂ ਕਹਿੰਦੇ ਆ ਸਾਰੀ ਫੈਮਿਲੀ ਮਿਲ ਕੇ ਰਾਤ ਨੂੰ ਪਹਿਲਾਂ ਮੈਨੂੰ ਕੁੱਟਦੀ ਆ ਅਤੇ ਫਿਰ ਮੈਨੂੰ ਮਤਲਬ ਕਹਿੰਦੇ ਆ ਕਿ ਤੂੰ ਵੀਡੀਓ ਬਣਾ, ਸਾਡੇ ਮੁੰਡੇ ਦਾ ਬਾਹਰ ਆਉਣਾ ਜਾਣਾ ਬੰਦ ਹੋਇਆ, ਸਾਡੀ ਸਾਰੀ ਫੈਮਿਲੀ ਬਾਹਰ ਨਹੀਂ ਨਿਕਲ ਸਕਦੀ ਹੈਗੀ, ਤੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਵੀਡੀਓ ਬਣਾਉਣੀ ਹੈ, ਜੋ ਜੋ ਅਸੀਂ ਤੈਨੂੰ ਸਮਝਾਵਾਂਗੇ ਉਹ ਤੂੰ ਕਹਿਣਾ ਆ। ਜਦ ਕਿ ਮੈਂ ਮੁੰਡੇ ਨੂੰ ਸਿਰਫ ਪਿੰਡ 'ਚ ਜਾਣਦੀ ਹਾਂ, ਕੋਈ ਰਿਲੇਸ਼ਨ ਨਹੀਂ ਆ, ਕੋਈ ਕੁਛ ਨਹੀਂ ਆ। ਮੁੰਡਾ ਮੈਨੂੰ ਕਹਿੰਦਾ ਹੈ, ਉਹਦੀ ਵੱਡੀ ਸਿਸਟਰ ਕਹਿੰਦੀ ਆ ਤੂੰ ਇੱਦਾਂ ਇੱਦਾਂ ਕਹਿਣਾ ਹੈ, ਮੇਰਾ 2 ਸਾਲ ਦਾ ਰਿਲੇਸ਼ਨ ਆ ਅਤੇ ਸਾਰਿਆਂ ਨੂੰ ਹੀ ਪਤਾ ਹੈ ਕਿ ਮੇਰੀ ਕੋਈ ਮੈਰਿਜ ਨਹੀਂ ਹੋਈ ਹੈਗੀ। ਇਹਨਾਂ ਨੇ ਮੇਰੇ ਕੋਲ ਮੈਨੂੰ ਕੁੱਟ ਮਾਰ ਕੇ ਅਤੇ ਜੀਜਾ ਜੀ ਨੇ ਲਿਵਿੰਗ ਰਿਲੇਸ਼ਨ ਦੇ ਡਾਕੂਮੈਂਟ 'ਤੇ ਸਾਈਨ ਕਰਵਾਏ ਸੀਗੇ।
ਪਰ ਉਹਦੇ ਵਿੱਚ ਜਿਹੜੀ ਵੀਡੀਓ ਬਣੀ ਹੋਈ ਆ, ਜਿਹੜੀ ਤੁਸੀਂ ਆਪ ਬਣਾਈ ਹੋਈ ਆ, ਉਹਦੇ ਵਿੱਚ ਤੁਹਾਡੇ ਚੂੜਾ ਪਾਇਆ ਹੋਇਆ, ਸੰਦੂਰ ਤੱਕ ਲਾਇਆ ਹੋਇਆ, ਉਹਦੇ ਵਿੱਚ ਫਿਰ ਇੱਦਾਂ ਤੁਸੀਂ ਕਿਉਂ ਨਜ਼ਰ ਆਉਂਦੇ ਹੋ?
ਮੇਰੇ ਕੋਲ ਵੀਡੀਓ ਵਾ ਜਿਹਦੇ ਵਿੱਚ ਮੈਂ ਚੂੜਾ ਲਾਹ ਕੇ ਸੁੱਟਿਆ ਹੋਇਆ ਆ ਅਤੇ ਉਹਨਾਂ ਨੇ ਮੈਨੂੰ ਕੁੱਟ ਮਾਰ ਕੇ ਚੂੜਾ ਪਵਾਇਆ ਵੀ ਇਸ ਤਰੀਕੇ ਨਾਲ ਵੀਡੀਓ ਬਣਾਉਣੀ ਹੈ ਕਿ ਲੋਕਾਂ ਨੂੰ ਲੱਗੇ ਤੂੰ ਵਿਆਹੀ ਹੋਈ ਆ, ਸਾਡੀ ਫੈਮਿਲੀ ਦੀ ਨੂੰਹ ਧੀ ਆ ਅਤੇ ਸਾਰਿਆਂ ਨੂੰ ਸ਼ੋਅ ਇੱਦਾਂ ਕਰਨਾ ਆ ਕਿ ਤੂੰ ਖੁਸ਼ ਆ ਇਹਨਾਂ ਦੇ ਵਿੱਚ। ਜਦ ਕਿ ਉਸ ਵੀਡੀਓ 'ਚ ਸਾਫ਼ ਦਿਖਦਾ ਪਿਆ ਹੈ ਕਿ ਮੈਂ ਰੋਈ ਹਾਂ, ਮੇਕਅਪ 'ਤੇ ਤਾਂ ਕੁਛ ਦਿਖਦਾ ਹੀ ਨਹੀਂ ਆ। ਸਾਰਾ ਕੁਛ ਕਰਵਾ ਕੇ ਉਹਨਾਂ ਨੇ ਮੇਰੇ ਕੋਲ ਵੀਡੀਓ ਬਣਵਾਈ ਕਿ ਤੂੰ ਕਹਿ ਮੇਰਾ 2 ਸਾਲ ਦਾ ਰਿਲੇਸ਼ਨ ਆ, ਮੇਰੀ ਮੈਰਿਜ ਹੋ ਗਈ ਆ, ਮੈਂ ਖੁਸ਼ ਹਾਂ, ਕਿ ਸਾਡੇ ਮੁੰਡੇ ਨੂੰ ਕੋਈ ਖਤਰਾ ਨਾ ਹੋਵੇ। ਬਸ ਇਸ ਕਰਕੇ ਮੇਰੇ ਭਰਾਵਾਂ ਨੂੰ ਮਾਰਨ ਦੀਆਂ ਧਮਕੀਆਂ ਦੇ ਦੇ ਕੇ ਮੇਰੇ ਕੋਲ ਬਕਾਇਦਾ ਵੀਡੀਓ ਪਈਆਂ ਆ ਜਿਨ੍ਹਾਂ 'ਚ ਉਹ ਹਥਿਆਰ ਖਰੀਦਦਾ ਪਿਆ ਆ, ਬੋਲਦਾ ਹੈ ਕਿ ਆਪਾਂ ਤੇਰੇ ਭਰਾ ਨੂੰ ਮਰਵਾ ਦੇਣਾ ਹੈ ਜੇ ਤੂੰ ਮੇਰੇ ਕਹਿਣ 'ਤੇ ਇਹ ਕੁਛ ਨਾ ਕੀਤਾ। ਫਿਰ ਤੁਸੀਂ ਦੱਸੋ ਇੱਕ ਇਕੱਲੀ ਕੁੜੀ ਕੀ ਕਰ ਸਕਦੀ ਆ? ਆਪਣੀ ਫੈਮਿਲੀ ਨੂੰ ਮਰਦਾ ਤਾਂ ਵੇਖ ਨਹੀਂ ਸਕਦੀ ਅਤੇ ਫਿਰ ਸਾਰਾ ਕੁਛ ਕਰ ਹੀ ਸਕਦੀ ਆ। ਇੰਨੇ ਬੰਦਿਆਂ ਦੇ ਵਿੱਚ ਮੈਂ ਇਕੱਲੀ ਪ੍ਰੈਸ਼ਰ 'ਚ ਉਹਨਾਂ ਦੀ ਮੰਨਣੀ ਸੀ।
ਜਦੋਂ ਤੁਹਾਨੂੰ ਉਹ ਲੈ ਕੇ ਗਏ ਨੇ, ਉਦੋਂ ਪਹਿਲਾਂ ਕਦੇ ਉਸ ਸਾਬਰ ਮਸੀਹ ਦੇ ਨਾਲ ਤੁਹਾਡੀ ਗੱਲਬਾਤ ਕੋਈ ਜਾਂ ਕਦੇ ਤੁਹਾਨੂੰ ਰੋਕਿਆ ਹੋਵੇ ਜਾਂ ਕੋਈ ਹੋਰ ਘਟਨਾ ਹੋਈ ਹੋਵੇ, ਉਹ ਤੋਂ ਪਹਿਲਾਂ ਤੁਹਾਡੇ ਨਾਲ ਕੋਈ ਉੱਦਾਂ ਦੀ ਘਟਨਾ ਹੋਈ ਸੀ?
ਕੋਈ ਘਟਨਾ ਨਹੀਂ ਹੋਈ, ਬਸ ਮੇਰੀਆਂ ਫੋਟੋਆਂ ਐਡਿਟ ਕਰਕੇ ਚਾਚਾ ਜੀ ਦੇ ਬੇਟੇ ਤੋਂ ਮੇਰਾ ਨੰਬਰ ਲੈ ਕੇ ਮੈਨੂੰ ਬਲੈਕਮੇਲ ਕਰਦਾ ਰਿਹਾ ਆ, ਆਪਾਂ ਤੇਰੇ ਬ੍ਰਦਰ ਨੂੰ ਵਿਖਾ ਦੇਣੀ ਆ, ਮੇਰੇ ਨਾਲ ਗੱਲਬਾਤ ਕਰ, ਸੈੱਟ ਹੋ। ਕ੍ਰਿਸਚਨ ਬਰਾਦਰੀ ਦਾ ਸਾਬਰ ਮਸੀਹ ਆ, ਮੈਂ ਸਿੱਖ ਬਰਾਦਰੀ 'ਚੋਂ ਬਿਲੋਂਗ ਕਰਦੀ ਹਾਂ।
ਤਾਂ ਤੁਸੀਂ ਜਦੋਂ ਤੁਹਾਨੂੰ ਫੋਨ ਆਉਂਦਾ ਸੀਗਾ ਜਾਂ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦਾ ਸੀਗਾ, ਤਾਂ ਉਹਦੀ ਕੋਈ ਰਿਪੋਰਟ ਜਾਂ ਤੁਸੀਂ ਪੁਲਿਸ ਤੱਕ ਪਹੁੰਚ ਕੀਤੀ ਸੀ ਜਾਂ ਆਪਦੇ ਘਰਦਿਆਂ ਨਾਲ ਗੱਲਬਾਤ ਕੀਤੀ ਸੀ ਉਸ ਬਾਰੇ?
ਨਹੀਂ, ਮੈਂ 2-3 ਵਾਰੀ ਖੁਦ ਹੀ ਮਨਾ ਕਰਤਾ ਕਿ ਪਿੰਡ ਦਾ ਆ, ਛੋਟਾ ਆ, ਚਲੋ ਆਪੇ ਹਟ ਜੂਗਾ ਪਿੱਛੇ। ਪਰ ਮੈਨੂੰ ਇਹ ਥੋੜ੍ਹੀ ਪਤਾ ਸੀਗਾ ਕਿ ਇੱਥੋਂ ਤੱਕ ਨੌਬਤ ਆ ਜਾਏਗੀ ਕਿ ਉਹ ਮੈਨੂੰ ਕਿਡਨੈਪ ਕਰ ਲੂਗਾ, ਮੇਰਾ ਰੇਪ ਕਰੂਗਾ 3 ਮਹੀਨੇ, ਮੈਨੂੰ ਕਿਤੇ ਅਣਪਛਾਤੀ ਜਗ੍ਹਾ 'ਤੇ ਰੱਖੂਗਾ।
ਉਸ ਤੋਂ ਬਾਅਦ ਮੈਂ ਆ ਕੇ 13 ਅਪ੍ਰੈਲ ਨੂੰ ਜੇ ਪੁਲਿਸ ਸਟੇਸ਼ਨ ਆ ਕੇ ਥਾਣੇ ਰਿਪੋਰਟ ਲਿਖਾਉਂਦੀ ਹਾਂ ਤਾਂ ਵੀ ਕੋਈ ਸੁਣਵਾਈ ਨਹੀਂ ਕਰਦਾ। ਸਾਰੇ ਇੱਕੋ ਹੀ ਗੱਲ ਕਹੀ ਜਾਂਦੇ ਆ, ਆਪਣੇ ਬਿਆਨ ਵਾਪਸ ਕਰ ਲੈ, ਇੱਦਾਂ ਕਰ ਲੈ।
ਇਹ ਗੱਲ ਕਿਹਨੇ ਕਹੀ ਆ, ਆਪਣੇ ਬਿਆਨ ਵਾਪਸ ਕਰੋ?
ਸਤਪਾਲ SHO ਆ ਸਾਡੇ ਡੇਰਾ ਬਾਬਾ ਨਾਨਕ 'ਚ। ਉਹਨਾਂ ਨੂੰ ਮੈਂ ਉੱਥੇ ਡੇਰਾ ਬਾਬਾ ਨਾਨਕ ਡੇਲੀ, ਮਤਲਬ 13 ਅਪ੍ਰੈਲ ਤੋਂ, ਮੈਂ 15 ਅਪ੍ਰੈਲ ਤੋਂ ਲੈ ਕੇ ਅਤੇ 22, 21, 20, 22, 21 ਤੱਕ ਮੈਂ ਰੋਜ਼ ਹੀ ਇੱਕੋ ਹੀ ਚੀਜ਼ ਦੇ ਬਿਆਨ ਦੇਈ ਜਾਣ ਡਈ ਹਾਂ। ਮੇਰਾ ਸਾਰਾ ਕੁਛ ਹੋ ਗਿਆ, ਮੈਡੀਕਲ ਤੱਕ ਹੋ ਗਿਆ, ਫਿਰ ਵੀ ਮੇਰੀ ਕੋਈ ਸੁਣਵਾਈ ਨਹੀਂ ਹੈਗੀ ਅਤੇ ਉਸ ਮੁੰਡਿਆਂ ਉਹਨਾਂ ਨੂੰ ਕੋਈ ਗ੍ਰਿਫਤਾਰ ਹੀ ਨਹੀਂ ਕਰਨ ਦਿਆ। ਮਤਲਬ ਕੁੜੀਆਂ ਦੀ ਕੋਈ ਸੇਫਟੀ ਨਹੀਂ ਹੈਗੀ ਇੱਥੇ। ਮੈਂ ਤਾਂ
ਤਾਂ ਉਹ ਤੁਹਾਡੇ ਪਿੰਡ ਦੇ ਰਹਿਣ ਵਾਲੇ ਸੀ, ਉਸ ਤੋਂ ਬਾਅਦ ਉਹਦੀ ਸਾਰੀ ਫੈਮਿਲੀ ਨੇ ਘਰ ਚੇਂਜ ਕਰਿਆ ਸੀਗਾ ਜਦੋਂ ਤੁਹਾਨੂੰ ਚੱਕ ਕੇ ਲੈ ਕੇ ਗਏ ਨੇ?
ਹਾਂਜੀ, ਜਦੋਂ ਇਹ ਮੈਨੂੰ ਚੱਕ ਕੇ ਲੈ ਕੇ ਜਾਂਦੇ ਆ ਅਤੇ ਮੇਰੀ ਫੈਮਿਲੀ ਪਿੱਛੇ ਮੇਰੀ ਕੋਈ ਕਾਰਵਾਈ ਕਰਾਉਂਦੀ ਆ, ਪਿੰਡ 'ਚੋਂ ਮਤਾ ਸਾਰਾ, ਮਤਲਬ ਸਾਰਾ ਪਿੰਡ ਮੇਰੀ ਫੈਮਿਲੀ ਦਾ ਸਾਥ ਦਿੰਦਾ ਹੈ ਕਿ ਕ੍ਰਿਸਚਨ ਬਰਾਦਰੀ ਦਾ ਮੁੰਡਾ ਸਾਡੀ ਕੁੜੀ ਨੂੰ ਲੈ ਕੇ ਗਿਆ ਆ। ਸਾਰੇ ਮਤਾ ਪਾਸ ਕਰਦੇ ਆ ਕਿ ਇਹ ਪਿੰਡ 'ਚ ਕਦੀ ਵੀ ਨਹੀਂ ਵੜਨਗੇ ਅਤੇ ਬਾਅਦ ਵਿੱਚ ਉਹਨਾਂ ਦੇ ਘਰ ਨੂੰ ਤਾਲਾ ਲਾ ਦਿੰਦੇ ਆ ਪਿੰਡ ਵਾਲੇ ਜਾ ਕੇ, ਅਤੇ ਉਸ ਤੋਂ ਬਾਅਦ ਉਹ ਕਹਿੰਦੇ ਆ ਕਿ ਤੁਹਾਡਾ ਘਰ ਸੀਲ ਕਰ ਦਿੱਤਾ ਹੈ, ਇਹ ਘਰ ਵਾਪਸ ਨਹੀਂ ਆ ਸਕਦੇ। ਉਹ ਰੈਂਟ 'ਤੇ ਉੱਥੇ ਕੋਠੀ ਲੈ ਕੇ ਰਹਿ ਰਹੇ ਸੀਗੇ ਮਿਰਜੇ ਦੀਆਂ ਕਾਦੀਆਂ, ਸਾਰੀ ਫੈਮਿਲੀ।
ਤਾਂ ਤੁਸੀਂ ਇਹਦੇ ਬ੍ਰਦਰ ਹੋ ਹਨਾ, ਜਦੋਂ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗਿਆ ਕਿ ਸਾਡੀ ਕੁੜੀ ਨੂੰ ਚੱਕ ਕੇ ਲੈ ਗਏ, ਉਸ ਤੋਂ ਬਾਅਦ ਤੁਸੀਂ ਇੱਕ ਬਿਆਨ ਵੀ ਦਿੱਤਾ ਸੀਗਾ ਕਿ ਸਾਨੂੰ ਪੁਲਿਸ ਵਾਲੇ ਕਹਿੰਦੇ ਆ, ਅਸੀਂ ਰਿਪੋਰਟ ਦਰਜ ਕਰਵਾਉਣ ਗਏ ਸੀ, ਉਸ ਤੋਂ ਪੁਲਿਸ ਵਾਲਿਆਂ ਦੇ ਕੀ ਬਿਆਨ ਸੀਗੇ?
ਮੈਂ ਤਾਂ ਪਹਿਲਾਂ ਜਦੋਂ ਸਾਨੂੰ ਪਤਾ ਲੱਗਾ ਤਾਂ ਪਹਿਲਾਂ ਤਾਂ ਉੱਥੇ ਮਿੱਲ 'ਚ ਹੀ ਗਿਆ ਮੈਂ ਤਾਂ ਪਤਾ ਲੈਣ, ਅਤੇ ਰਾਹ ਦੇ ਵਿੱਚ ਜਾਂਦਿਆਂ ਮੈਨੂੰ ਪਤਾ ਲੱਗਾ ਵੀ ਉੱਥੋਂ ਮੁੰਡੇ ਦੋ ਜਿਹੜੇ ਚੱਕ ਕੇ ਲੈ ਗਏ ਪਿੰਡੋਂ ਅਤੇ ਉਹਨਾਂ ਨੂੰ ਕੋਰੀਡੋਰ ਵਾਲੀ ਸਾਈਡ ਦੇਖਿਆ ਗਿਆ ਵਾ। ਮੈਂ ਉੱਥੋਂ ਰਾਹ ਦੇ ਵਿੱਚੋਂ ਹੀ ਰਸਤੇ 'ਚੋਂ ਮੁੜ ਕੇ ਆਉਂਦਾ ਵਾਂ ਅਤੇ ਫਿਰ ਕੋਰੀਡੋਰ ਵਾਲੇ ਬੰਨੇ ਹੋਰ ਯਾਰਾਂ ਦੋਸਤਾਂ ਨੂੰ ਵੀ ਫੋਨ ਕਰਦਾ, ਦੇਖਦੇ ਆ ਕੋਈ ਨਹੀਂ ਮਿਲਦਾ, ਕਿਉਂਕਿ ਮੈਨੂੰ ਇੱਕ ਘੰਟਾ ਲੇਟ ਪਤਾ ਲੱਗਦਾ ਵਾ। ਉਸ ਦਿਨ ਉੱਥੇ ਜਿਹੜੇ ਮਾਲਕ ਨੇ ਉਹ ਵੀ ਨਹੀਂ ਹੈਗੇ ਅਤੇ ਜਿਹੜੇ ਮੁੰਸ਼ੀ ਵੀਰ ਸੀ ਉਹ ਵੀ ਨਹੀਂ ਹੈਗੇ। ਉਹਨਾਂ ਨੂੰ ਵੀ ਉਹਨਾਂ ਦੇ ਮਾਲਕ ਦਾ ਫੋਨ ਪਟਿਆਲੇ ਤੋਂ ਆਉਂਦਾ ਅਤੇ ਬਾਅਦ ਵਿੱਚ ਉਹ ਮੈਨੂੰ ਕਰਦੇ ਆ। ਮੈਂ ਜਿੰਨੇ ਚਿਰ ਨੂੰ ਮੈਂ ਜਾਂਦਾ ਉਨੇ ਚਿਰ ਨੂੰ ਤੁਸੀਂ ਆਪ ਸਮੇਂ ਸਿਆਣੇ ਵੀ ਇੱਕ ਘੰਟੇ ਦੇ ਵਿੱਚ ਵਿੱਚ ਕਈ ਕੁਛ ਹੋ ਜਾਂਦਾ। ਬਾਅਦ ਵਿੱਚ 6-7 ਦੇ ਕਰੀਬ ਮੈਂ ਥਾਣੇ ਜਾਂਦਾ ਵਾਂ ਡੇਰਾ ਬਾਬਾ ਨਾਨਕ ਅਤੇ ਉਹਨਾਂ ਨੂੰ ਦੱਸਦਾ ਵੀ ਆਹ ਗੱਲ ਬਣੀ। ਉਹ ਕਹਿੰਦੇ ਵੀ ਕਿਹੜੇ ਪਿੰਡ ਤੋਂ ਆਏ ਜੀ? ਪੱਖੋ ਟਾਹਲੀ ਸਾਹਿਬ ਤੋਂ ਆਏ ਹਾਂ। ਉਹ ਕਹਿੰਦੇ ਤੁਹਾਡਾ ਥਾਣਾ ਜਿਹੜਾ ਵਾ ਉਹ ਕੋਟਲੀ ਚਲਾ ਗਿਆ ਵਾ। ਅਸੀਂ ਕੋਟਲੀ ਗੱਡੀ ਕਰਕੇ ਜਾਂਦੇ ਹਾਂ ਅਤੇ ਉੱਥੇ ਜਾਂਦੇ ਅਤੇ ਉਹ ਕਹਿੰਦੇ ਯਾਰ ਤੁਹਾਡੀ ਵਾਰਦਾਤ ਜਿਹੜੀ ਆ ਉਹ ਮੁੱਲ ਵਾਲੀ ਹੋਈ ਆ, ਉਹ ਡੇਰਾ ਬਾਬਾ ਨਾਨਕ ਥਾਣਾ ਪੈਂਦਾ। ਸਾਨੂੰ ਉੱਥੇ ਅੱਧਾ ਪੌਣਾ ਘੰਟਾ ਘੰਟਾ ਬਿਠਾ ਦਿੰਦੇ। ਅਸੀਂ ਆਖਿਆ ਵੀ ਫਿਰ ਵੀ ਇੱਕ ਵਾਰੀ ਰਿਪੋਰਟ ਲਿਖ ਲਓ, ਸ਼ਾਇਦ ਕੀ ਪਤਾ ਫਿਰ ਉੱਥੋਂ ਇੱਥੇ ਆਉਣਾ ਪਏ। ਬਾਅਦ ਵਿੱਚ ਅਸੀਂ ਉੱਥੇ ਜਾਂਦੇ ਹਾਂ ਡੇਰਾ ਬਾਬਾ ਨਾਨਕ, ਫਿਰ ਵਾਪਸ ਜਾਂਦੇ ਹਾਂ ਅਤੇ ਉਹ ਆ ਕੇ ਕਹਿੰਦੇ ਵੀ ਸਾਡੇ ਕੋਲ ਤਾਂ ਕੋਈ ਮੁੰਸ਼ੀ ਹੈ ਨਹੀਂ ਆ, ਹਨੇਰਾ ਬੜਾ ਹੋ ਗਿਆ ਵਾ, 7, 7:30, 8 ਦਾ ਟਾਈਮ ਸੀ ਅਤੇ ਮੁੰਸ਼ੀ ਨਹੀਂ ਹੈਗਾ, ਰਿਪੋਰਟ ਨਹੀਂ ਲਿਖੀ ਜਾਣੀ, ਤੁਸੀਂ ਸਵੇਰੇ ਆਓ। ਸਵੇਰੇ ਆਉਂਦੇ ਹਾਂ, 9 ਵਜੇ ਆਉਂਦੇ ਹਾਂ, 9 ਤੋਂ 9:30 ਵਜੇ ਤੱਕ ਮੁੰਸ਼ੀ ਆਉਂਦਾ, 9, 10 ਹੀ ਵੱਜ ਜਾਂਦੇ ਆ। ਫਿਰ ਉਹ ਰਿਪੋਰਟ ਲਿਖਦੇ ਆ ਅਤੇ ਜਦੋਂ ਪਿੰਡ ਪੁਲਿਸ ਪੈਂਦੀ ਆ ਅਤੇ ਸਾਡੇ ਪਿੰਡ ਦਾ ਸਰਪੰਚ ਦਾ ਭਰਾ ਵਾ ਪਰਵੇਜ਼ ਮਸੀਹ ਬਿੱਟਾ, ਜਿਹਨੂੰ ਮਸੀਹ ਕਿਹਾ ਜਾਂਦਾ।
ਉਹਨਾਂ ਮੁੰਡੇ ਦਾ ਚਾਚਾ ਲੱਗਦਾ ਉਹ ਉਹਨਾਂ ਦੀਆਂ ਭੈਣਾਂ ਘਰ ਹੀ, ਉਹ ਅਰੈਸਟ ਨਹੀਂ ਹੋਣ ਦਿੰਦਾ। ਇਹੋ ਜਿਹੀ ਇਹਨਾਂ ਦੀ ਇੱਜ਼ਤ ਆ। ਚੋਰੀ ਚੱਕੀ ਦਾ ਉਹਨਾਂ ਦਾ ਕੰਮ ਆ, ਜਿੱਥੇ ਮਰਜ਼ੀ ਕੋਈ ਆਲ ਇੰਡੀਆ 'ਚ ਉਹਨਾਂ ਦੀਆਂ ਵੀਡੀਓ ਵੀ ਵੇਖ ਸਕਦਾ। ਸਾਰੀ ਫੈਮਿਲੀ ਕੇ ਰਿਸ਼ਤੇਦਾਰ ਚੋਰੀਆਂ ਦਾ ਕੰਮ ਕਰਦੇ ਆ। ਸਾਰੀ ਦੁਨੀਆ 'ਚ ਜਿੱਥੇ ਮਰਜ਼ੀ ਕੋਈ YouTube 'ਤੇ ਕੱਢ ਕੇ ਵੇਖ ਲਏ ਵੀਡੀਓ, ਤੁਹਾਨੂੰ ਪ੍ਰੂਫ ਦਾਂਗੇ ਵੀ ਇਹ ਕੰਮ ਕਰਦੇ, ਪਰਚਿਆਂ 'ਚ ਉਹਨਾਂ ਦੇ ਨਾਮ ਆ। ਅਤੇ ਉਹ ਉਹਨਾਂ ਦੀ ਜਾਨ ਨਹੀਂ ਦਿੰਦਾ। ਫਿਰ ਮੈਨੂੰ ਵੀ ਥੋੜ੍ਹਾ ਜਿਹਾ ਇਵੇਂ ਲੱਗਦਾ ਵੀ ਯਾਰ ਅਸੀਂ ਸਿੱਖ ਬਰਾਦਰੀ ਦੇ ਬੰਦੇ ਹਾਂ, ਪਿੰਡ ਦਿਆਂ ਨੂੰ ਮੈਂ ਦੱਸਦਾ ਵੀ ਮੇਰੇ ਨਾਲ ਐਵੇਂ ਧੱਕਾ ਹੋਇਆ, ਅਤੇ ਪਿੰਡ ਦੇ ਵੀ ਮੇਰੇ ਨਾਲ ਸਾਰੇ ਤੁਰਦੇ ਆ। ਪੰਚਾਇਤ ਇਕੱਠੀ ਹੁੰਦੀ, ਉਹਨੂੰ ਬੁਲਾਇਆ ਜਾਂਦਾ ਵੀ ਤੇਰੇ ਉਹ ਰਿਸ਼ਤੇਦਾਰ, ਉਹਨਾਂ ਨੂੰ ਬੁਲਾ, ਪਰ ਉਹ ਕੁਛ ਨਹੀਂ ਕਰਦਾ। ਉਹ ਉਲਟਾ ਜਾ ਕੇ ਸਾਡੀ ਕੁੜੀ ਨੂੰ ਆਪ ਹੀ ਚੁਕਵਾਉਣ ਵਾਲਾ ਵਾ, ਆਪ ਹੀ ਇਹਨੂੰ ਉੱਥੇ ਕਟਾਉਂਦਾ ਰਿਹਾ ਵਾ, ਜਾਂਦਾ ਰਿਹਾ ਵਾ। ਜਦੋਂ ਆ ਕੇ ਸਾਨੂੰ ਕੁੜੀ ਮਿਲਦੀ ਆ, ਬਥੇਰੀ ਕੋਸ਼ਿਸ਼ ਕਰਦੇ ਰਹੇ ਅਸੀਂ ਕੁੜੀ ਲੱਭਣ ਦੀ, ਪੁਲਿਸ ਦੇ ਕੋਲ ਵੀ ਜਾਂਦੇ ਹਾਂ।
ਪੁਲਿਸ ਵਾਲਿਆਂ ਨੇ ਤੁਹਾਨੂੰ ਕੀ ਗੱਲ ਕਹੀ ਸੀ ਜਦੋਂ ਤੁਸੀਂ ਰਿਪੋਰਟ ਦਰਜ ਕਰਵਾਉਣ ਗਏ ਸੀ?
ਉਹਨਾਂ ਨੇ ਪਹਿਲਾਂ ਉਮਰ ਪੁੱਛੀ ਕੁੜੀ ਦੀ, ਅਸੀਂ ਆਖਿਆ ਵੀ ਉਮਰ ਤਾਂ 22 ਕੁ ਸਾਲ ਹੈਗੀ ਆ ਗੁੜੀਆ ਦੀ, ਅਤੇ ਉਹ ਕਹਿੰਦੇ ਉਹ ਫਿਰ ਆਪਣੀ ਮਰਜ਼ੀ ਦੇ ਨਾਲ ਹੀ ਗਈ ਆ, ਉਹ ਮਤਲਬ ਉਹਦੀ ਉਮਰ ਆ, ਲੱਭਦੇ ਨਹੀਂ ਕਿੰਨੇ ਦਿਨ ਅਸੀਂ ਗੇੜੇ ਮਾਰਦੇ ਰਹੇ। ਬਾਅਦ ਵਿੱਚ ਇਹਨਾਂ ਨੇ ਉਲਟਾ ਪ੍ਰੂਫ ਕਰਕੇ ਸਾਨੂੰ ਦੇ ਦਿੱਤਾ ਜੀ, ਇਹੋ ਜਿਹੀ ਕੁੜੀ ਆਪਣੀ ਮਰਜ਼ੀ ਨਾਲ ਗਈ, ਉਹਨਾਂ ਵਿਆਹ ਕਰਾ ਲਿਆ। ਅਸੀਂ ਫੇਰ ਪੰਚਾਇਤ ਲਾ ਕੇ ਜਾਂਦੇ ਵੀ ਸਾਨੂੰ ਕੁੜੀ ਸਾਡੀ ਪੇਸ਼ ਕਰੋ, ਜੇ ਵਿਆਹ ਵੀ ਕਰਾ ਲਿਆ, ਕੋਰਟ ਮੈਰਿਜ ਵੀ ਹੋਈ, ਉਹਦੇ ਘਰ ਸਾਡੇ ਕਾਗਜ਼ ਆ ਜਾਣੇ ਚਾਹੀਦੇ ਸੀ, ਅਤੇ ਜੇ ਕਾਗਜ਼ ਨਹੀਂ ਆਏ ਤਾਂ ਸਾਡੇ ਸਾਹਮਣੇ ਕੁੜੀ ਪੇਸ਼ ਕਰੋ, ਤੁਹਾਡੀ ਗੱਲ ਵੀ ਹੁੰਦੀ ਆ, ਅਤੇ ਤੁਸੀਂ ਸਾਨੂੰ ਇੱਕ ਵਾਰੀ ਦੱਸ ਦੇ, ਸਾਡੀ ਕੁੜੀ ਆ ਕੇ ਸਾਡੇ ਮੂੰਹ 'ਤੇ ਕਹਿ ਦੇ ਵੀ ਮੈਂ ਆਪੇ ਵਿਆਹ ਕਰਾਇਆ, ਅਤੇ ਅਸੀਂ ਮੰਨ ਜਾਂਗੇ ਵੀ ਹਾਂ ਵੀ ਸਾਡੀ ਕੁੜੀ ਨੇ ਵਿਆਹ ਕਰਾ ਲਿਆ। ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। 3 ਮਹੀਨੇ ਸਾਡੇ 'ਤੇ ਉਲਟਾ ਸਾਨੂੰ ਕਹੀ ਜਾਂਦੀ ਕੁੜੀ ਨੇ ਕੋਈ ਲਿਵਿੰਗ ਰਿਲੇਸ਼ਨ ਦੇ ਉਹਨਾਂ ਨੇ ਕਾਗਜ਼ ਬਣਾ ਕੇ ਸਾਡੇ ਅੱਗੇ ਪੇਸ਼ ਕਰਦੇ, ਸਾਨੂੰ ਕਹਿੰਦੇ ਵੀ ਇਹ ਉਹਨੇ ਵਿਆਹ ਕਰਾਇਆ। ਅਸੀਂ ਆਖਿਆ ਵੀ ਸਾਨੂੰ ਇੱਕ ਫੋਟੋ ਕਲਿੱਕ ਕਰ ਲੈਣ ਦਿਓ, ਅਸੀਂ ਵੀ ਕਿਸੇ ਵਕੀਲ ਨੂੰ ਵਿਖਾਉਂਦੇ ਹਾਂ ਵੀ ਕਾਗਜ਼ਾਂ ਦੇ ਉੱਪਰ ਲਿਖਿਆ ਕੀ ਹੋਇਆ ਵਾ। ਸਾਨੂੰ ਕੋਈ ਫੋਟੋ ਨਹੀਂ ਦਿੰਦੇ, ਕੋਈ ਕੁਛ ਪ੍ਰੂਫ ਨਹੀਂ ਦਿੰਦੇ, ਪਰ ਸਾਨੂੰ ਉਲਟਾ ਧਮਕਾਇਆ ਜਾਂਦਾ ਸੀ ਤੁਹਾਡੇ 'ਤੇ 751 ਲੱਗੀ। ਮੇਰੇ ਇੱਕ ਯਾਰ 'ਤੇ, ਰਿਸ਼ਤੇਦਾਰਾਂ ਦੇ ਸਾਰਿਆਂ ਦੇ ਨਾਂ, ਫੈਮਿਲੀ ਦੇ ਨਾਂ ਲਿਖੇ ਵਿੱਚ ਵੀ ਤੁਹਾਡੇ 'ਤੇ 751, ਤੁਹਾਨੂੰ ਅੰਦਰ ਕਰ ਦੇਣਾ। ਇੱਦਾਂ ਧਮਕਾਉਂਦੇ ਰਹੇ ਸਾਨੂੰ।
ਤਾਂ ਹੁਣ FIR ਦਰਜ ਹੋਈ ਹੈ, ਕਿਹਦੇ ਕਿਹਦੇ ਨਾਮ ਉਹ FIR ਦੇ ਵਿੱਚ ਪਾਏ ਗਏ ਨੇ? FIR ਦਰਜ ਹੋ ਗਈ ਹੁਣ?
ਹੁਣ 13 ਤਰੀਕ ਨੂੰ ਸਾਨੂੰ 2 ਕੁ ਵਜੇ ਦੇ ਕਰੀਬ ਦੁਪਹਿਰੇ ਗੁੜੀਆ ਦਾ ਫੋਨ ਆਉਂਦਾ ਵਾ ਦੂਜੀ ਸਿਸਟਰ ਨੂੰ ਵੀ ਮੈਂ ਇੱਥੇ ਇਸ ਤਰ੍ਹਾਂ ਰਹਿ ਰਹੀ ਹਾਂ, ਮੈਨੂੰ ਬੜਾ ਕੁੱਟਦੇ ਮਾਰਦੇ ਆ। ਜਦੋਂ ਸਾਨੂੰ ਕੁੜੀ ਦਾ ਫੋਨ ਆਉਂਦਾ ਫਿਰ ਹੀ ਸਾਨੂੰ ਵੀ ਪਤਾ ਲੱਗਦਾ ਵੀ ਉਹਦੇ ਨਾਲ ਕੀ ਹੋਇਆ। ਕਹਿਣ ਨੂੰ ਤਾਂ ਅੱਜ ਕਈ ਆ, ਜਿੰਨੇ ਮੂੰਹ ਉਨੀਆਂ ਗੱਲਾਂ ਸਾਰੇ ਕਰੀ ਜਾਂਦੇ ਆ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਜਦੋਂ ਕੁੜੀ ਆ ਕੇ ਬਿਆਨ ਦਿੰਦੀ, ਅਸੀਂ ਉਹਨੂੰ ਪੁੱਛਿਆ, ਉਹਦੀ ਹਾਲਤ ਵੇਖੀ ਤਾਂ ਬਹੁਤ ਮਤਲਬ ਮਾੜੀ ਹੋਈ। ਅਤੇ ਉਹਨੂੰ ਪੁੱਛਦੇ ਹਾਂ, 1-2 ਦਿਨ ਛੁੱਟੀ ਸੀ, SSP ਸਾਹਿਬ ਦੇ ਪੇਸ਼ ਵੀ ਹੋਏ ਹਾਂ, ਅਤੇ ਫਿਰ ਉਹਨਾਂ ਨੇ ਮਾਰਕ ਕੀਤੀ ਡੇਰਾ ਬਾਬਾ ਨਾਨਕ ਥਾਣੇ। ਉੱਥੇ ਜਾਂਦੇ ਹਾਂ ਅਤੇ ਉਹ ਇਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਬਿਆਨ ਚੇਂਜ ਕਰ ਦਿਓ, ਇੱਦਾਂ ਵਾ, ਆਹ ਗੱਲ ਆ। ਸਾਨੂੰ ਤਾਂ ਇਹ ਸਮਝ ਨਹੀਂ ਆ ਰਹੀ ਕਿ ਪੁਲਿਸ ਉਹਨਾਂ ਨਾਲ ਰਲੀ ਆ ਕਿ ਕੀ ਕਰ ਰਹੀ ਆ। ਜੇ ਹੁਣ ਪਰਚਾ ਵੀ ਕੱਟਿਆ ਗਿਆ ਵਾ ਤਾਂ ਅਜੇ ਤੱਕ ਕੋਈ ਅਰੈਸਟ ਨਹੀਂ ਕਰ ਰਹੀ। ਜੇ ਕੁੜੀ ਨਾਲ ਕੁਛ ਹੋਇਆ ਤਾਂ ਉਹ ਕਹਿ ਰਹੀ ਆ ਜੇ ਮੇਰੇ ਨਾਲ ਕੁਛ ਹੋਇਆ ਨਹੀਂ, ਮੈਂ ਕਿੱਦਾਂ ਦੂਜੇ ਬਿਆਨ ਦੇਈ ਜਾਵਾਂ।
ਤਾਂ ਤੁਹਾਡਾ ਜਿਹੜਾ ਪੁਲਿਸ ਦੇ ਵੱਲੋਂ ਮੈਡੀਕਲ ਵਗੈਰਾ ਸਾਰਾ ਕਰਵਾਇਆ ਗਿਆ ਹੈ?
ਹਾਂਜੀ, ਮੇਰੇ ਤਾਂ A to Z ਸਾਰਾ ਮੈਡੀਕਲ ਹੋ ਗਿਆ, ਫਿਰ ਵੀ ਉਹਨਾਂ 'ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ।
ਪਰ ਦੇਖਣ ਨੂੰ ਜਿਵੇਂ ਤੁਸੀਂ ਪੂਰੀ ਜਿਹੜੀ ਸਟੋਰੀ ਦੱਸੀ ਆ ਆਪਣੀ, ਹੈ ਨਾ, ਜਿੱਦਾਂ ਪਹਿਲਾਂ ਵੀ ਖਬਰ ਪਈ ਸੀਗੀ ਤੁਹਾਡੀ ਇਸ ਪੂਰੇ ਮਾਮਲੇ ਦੀ, ਜਿਹੜੀ ਸਾਡੇ ਚੈਨਲ 'ਤੇ ਵੀ ਖਬਰ ਪਈ ਸੀਗੀ, ਹੈ ਨਾ, ਤਾਂ ਉੱਥੇ ਵੀ ਲੋਕਾਂ ਦੇ ਵੱਲੋਂ ਵੀ ਇਹੀ ਚੀਜ਼ ਕਹੀ ਜਾ ਰਹੀ ਆ, ਤੁਹਾਨੂੰ ਗਲਤ ਠਹਿਰਾਇਆ ਜਾ ਰਿਹਾ। ਕਮੈਂਟਾਂ ਦੇ ਵਿੱਚ ਵੀ ਤੁਹਾਡੇ ਖਿਲਾਫ ਜਿਹੜੇ ਕਮੈਂਟ ਆਉਂਦੇ ਨੇ, ਤੁਹਾਨੂੰ ਗਲਤ ਠਹਿਰਾਇਆ ਜਾ ਰਿਹਾ ਕਿ ਜੇ ਰੇਪ ਹੋਇਆ, ਹੈ ਨਾ, ਤਾਂ 3 ਮਹੀਨੇ ਕਿਸ ਤਰ੍ਹਾਂ ਜਿਹੜਾ ਉਹ ਸਮਾਂ ਗੁਜ਼ਰਿਆ, 3 ਮਹੀਨੇ ਲਗਾਤਾਰ ਇੱਦਾਂ ਦਾ ਹੁੰਦਾ ਰਿਹਾ, ਤਾਂ ਉੱਥੇ ਵੀ ਤੁਹਾਨੂੰ ਜਿਹੜਾ ਗਲਤ ਠਹਿਰਾਇਆ ਜਾ ਰਿਹਾ।
ਜਦੋਂ ਮੈਨੂੰ ਕਿਸੇ ਅਣਪਛਾਤੀ ਜਗ੍ਹਾ 'ਤੇ ਬੰਦ ਕਰਕੇ ਰੱਖ ਰਹੇ ਆ, ਮੇਰਾ ਕੋਈ ਵੱਸ ਹੀ ਨਹੀਂ ਚੱਲ ਰਿਹਾ, ਮੈਂ ਬਾਹਰ ਆ ਕੇ ਕਿਵੇਂ ਕਿਸੇ ਕਿਹਨੂੰ ਦੱਸਾਂ? ਜਿਸ ਦਿਨ ਮੇਰਾ ਵੱਸ ਚੱਲਿਆ, ਮੈਂ ਸਿੱਧਾ ਘਰ ਹੀ ਆਈ ਹਾਂ, ਕਿਸੇ ਤੀਸਰੇ ਪਰਸਨ ਕੋਲ ਤਾਂ ਗਈ ਨਹੀਂ ਹੈਗੀ। ਜੇ ਮੈਂ ਆਪਣੀ ਮਰਜ਼ੀ ਨਾਲ ਗਈ ਹੁੰਦੀ, ਫਿਰ ਮੈਂ ਉੱਥੇ ਕੁੱਟ ਮਾਰ ਵੀ ਖਾਂਦੀ ਰਹਿੰਦੀ, ਛਿੱਤਰ ਵੀ ਖਾ ਕੇ ਰਹਿ ਹੀ ਲੈਣਾ ਸੀਗਾ। ਮੈਂ 22 ਸਾਲ ਦੀ ਹਾਂ, ਪੜ੍ਹੀ ਲਿਖੀ ਕੁੜੀ ਹਾਂ। ਜੇ ਆਪਣੀ ਮਰਜ਼ੀ ਨਾਲ ਜਾਂਦੀ, ਆਪਣੇ ਸਾਰੇ ਡਾਕੂਮੈਂਟ ਲੈ ਕੇ ਜਾਂਦੀ, ਤਿਆਰ ਹੋ ਕੇ ਜਾਂਦੀ, ਉਹਦੀ ਬਾਹਰ ਵੇਟ ਕਰਦੀ, ਸੈਲਰ ਦੇ ਅੰਦਰ ਚਪੇੜਾਂ ਖਾ ਕੇ ਤਾਂ ਨਹੀਂ ਜਾਂਦੀ। ਬਾਕੀ ਰਹੀ ਗੱਲ, ਕੋਈ ਕਾਰਵਾਈ ਨਹੀਂ ਕਰਦਾ ਪਿਆ। ਮੇਰੇ ਸਾਰੇ ਮੈਡੀਕਲ ਹੋ ਗਏ ਆ, ਮੇਰਾ ਸਾਰਾ ਕੁਛ A to Z, ਸਾਰੇ ਪ੍ਰੂਫ ਲਈ ਜਾਂਦੇ ਆ।
ਜਿੱਥੇ ਤੁਸੀਂ ਜੋਬ ਕਰਦੇ ਹੋ, ਜਿੱਥੋਂ ਤੁਹਾਨੂੰ ਲੈ ਕੇ ਗਏ ਆ, ਉੱਥੇ CCTV ਵਗੈਰਾ ਕੁਛ ਲੱਗਿਆ ਹੋਇਆ? ਉਹਨਾਂ ਤੋਂ ਤੁਸੀਂ CCTV footage ਲਈਆਂ ਨੇ, ਉੱਥੋਂ ਤੁਹਾਨੂੰ ਕੁੱਟਦੇ ਮਾਰਦੇ ਜਦ ਜਾਂ ਕਿਰਚ ਦਿਖਾ ਕੇ ਲੈ ਕੇ ਗਏ ਆ, ਤਾਂ ਉੱਥੇ ਤੁਹਾਡੇ ਕੋਲੋਂ ਵੀਡੀਓ ਪ੍ਰੂਫ ਹੈਗੇ ਨੇ? ਕਿਉਂਕਿ ਉਹ ਵੀਡੀਓ ਪ੍ਰੂਫ ਮੰਗੇ ਜਾਣੇ ਨੇ, ਉਹ ਤੁਹਾਡੇ ਕੋਲ ਹੈਗੇ ਆ ਪ੍ਰੂਫ?
ਹਾਂਜੀ, ਮੇਰੇ ਜਦੋਂ ਉਹ ਸਾਡੇ ਸੈਲਰ 'ਚ ਐਂਟਰ ਹੁੰਦਾ, ਉਹ ਵੀ ਵੀਡੀਓ ਹੈਗੀ ਆ। ਜਦੋਂ ਮੈਨੂੰ ਲੈ ਕੇ ਜਾਂਦਾ ਆ ਵਿੱਚ ਬਿਠਾਲ ਕੇ, ਜੇ ਮੈਂ ਮਰਜ਼ੀ ਨਾਲ ਜਾਂਦੀ, ਮੈਂ ਪਿੱਛੇ ਬਹਿ ਕੇ ਜਾਣਾ ਸੀਗਾ, ਸੈਂਟਰ 'ਚ ਤਾਂ ਨਹੀਂ ਬਹਿ ਕੇ ਜਾਣਾ ਸੀਗਾ। ਉਹ ਤਾਂ ਮੈਨੂੰ ਵਿੱਚ ਕੁੱਟ ਮਾਰ ਕੇ ਵਿੱਚ ਬਿਠਾ ਕੇ ਲੈ ਕੇ ਜਾਂਦੇ, ਉਹ ਵੀ ਵੀਡੀਓ ਮੇਰੇ ਕੋਲ ਪਈ ਆ। ਮੇਰੇ ਘਰਦਿਆਂ ਨੇ ਬਥੇਰੀ ਕਾਰਵਾਈ ਕਰਾਈ ਆ, ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਸਿਰਫ ਉਹ ਉਹਨਾਂ ਦੀ ਮੰਨੀ ਜਾਂਦੀ, ਪਤਾ ਨਹੀਂ ਉਹਨਾਂ ਨੂੰ ਕੀ ਲਾਲਚ ਹੈ, ਸ਼ਾਇਦ ਕੁਛ ਦਿੰਦੇ ਹੋਣੇ ਆ, ਇਸ ਕਰਕੇ ਨਹੀਂ ਮੇਰੀ ਕਾਰਵਾਈ ਕਰਦੇ ਪਏ। ਨਾਲੇ ਰਹੀ ਗੱਲ ਕੁੜੀਆਂ ਦੀ, ਜਿਹੜੇ ਮੇਰੇ 'ਤੇ ਐਲੀਗੇਸ਼ਨ ਲਾ ਰਹੇ ਨੇ ਕਿ ਕੁੜੀ ਆਪਣੀ ਮਰਜ਼ੀ ਨਾਲ ਗਈ ਆ, ਇੱਦਾਂ ਆ, ਰਿਲੇਸ਼ਨ ਆ, ਇਹ ਆ, ਉਹ ਆ, ਉਹਨਾਂ ਦੇ ਘਰ 'ਚ ਕੁੜੀਆਂ ਨਾਲ ਇੱਦਾਂ ਹੋਇਆ ਨਹੀਂ ਹੈ ਨਾ। ਅਤੇ ਮੈਂ ਇਸ ਕਰਕੇ ਸਟੈਂਡ ਲੈਣ ਡਈ ਹਾਂ ਕਿ ਕੱਲ੍ਹ ਨੂੰ ਕਿਸੇ ਦੀ ਧੀ ਭੈਣ ਨਾਲ ਇੱਦਾਂ ਨਾ ਹੋਏ। ਜੇ ਅੱਜ ਮੈਂ ਨਾ ਨਾ ਉੱਠੀ, ਮੈਂ ਨਾ ਆਵਾਜ਼ ਆਪਣੀ ਬੁਲੰਦ ਕੀਤੀ, ਤਾਂ ਕਿਸੇ ਦੀ ਧੀ ਭੈਣ ਕੱਲ੍ਹ ਨੂੰ ਸੇਫ ਨਹੀਂ ਹੋਣੀ ਹੈਗੀ। ਪੰਜਾਬ ਦੀ ਕਿਸੇ ਵੀ ਧੀ ਦੀ ਨਿਗਾਹ ਤਾਂਹ ਨਹੀਂ ਹੋਇਆ ਕਰਨੀ, ਠਾਂ ਮੂੰਹ ਕਰਕੇ ਚੱਲਿਆ ਕਰੇਗੀ। ਮੈਂ ਇੱਕੋ ਹੀ ਗੱਲ 'ਚ ਸਾਰੀ ਪੰਜਾਬ ਸਰਕਾਰ ਨੂੰ ਕਹਿੰਦੀ ਹਾਂ ਕਿ ਜੇ ਅੱਜ ਮੈਨੂੰ ਇਨਸਾਫ ਮਿਲ ਗਿਆ ਤਾਂ ਸਾਰੀਆਂ ਹੀ ਸੇਫ ਆ, ਜੇ ਮੈਨੂੰ ਇਨਸਾਫ ਨਾ ਮਿਲਿਆ ਤਾਂ ਕੱਲ੍ਹ ਨੂੰ ਰੋਜ਼ ਹੀ ਕਿਸੇ ਨਾ ਕਿਸੇ ਦੀ ਧੀ ਕਿਡਨੈਪ ਹੋਇਆ ਕਰੇਗੀ, ਉਹਦੇ ਨਾਲ ਰੇਪ ਹੋਇਆ ਕਰੇਗਾ।
ਤਾਂ ਜਦੋਂ ਬਿਆਨ ਬਦਲਣ ਨੂੰ ਤੁਹਾਨੂੰ ਤੁਸੀਂ ਆਪਣੇ ਬਿਆਨ ਲਿਖਾ ਰਹੇ ਸੀ, ਜਿਵੇਂ ਤੁਸੀਂ ਦੱਸਿਆ ਕਿ ਮੈਨੂੰ ਬਿਆਨ ਬਦਲਣ ਨੂੰ ਕਿਹਾ ਗਿਆ ਸੀ, ਤਾਂ ਤੁਹਾਨੂੰ ਕੀ ਕਿਹਾ ਗਿਆ ਸੀ? ਉਹ ਤੋਂ ਸਪਸ਼ਟ ਕੀ ਗੱਲ ਹੋਈ ਸੀ?
ਮੈਨੂੰ ਨਵਨੀਤ ਕੌਰ ਮੈਡਮ ਸੀਗੇ, ਉਹ ਸਬ ਇੰਸਪੈਕਟਰ, ਉਹ ਮੇਰੇ ਬਿਆਨ ਲਿਖਦੇ ਪਏ ਸੀਗੇ ਅਤੇ ਉਹ ਮੈਨੂੰ ਇੱਦਾਂ ਬੋਲਦੇ ਕਿ ਕੁੜੀਆਂ ਨਾ ਕੱਲ੍ਹ ਨੂੰ ਸਾਡੀ ਬੇਇੱਜ਼ਤੀ ਕਰਵਾ ਦਿੰਦੀਆਂ ਹੁੰਦੀਆਂ, ਜੱਜ ਸਾਹਮਣੇ ਜਾ ਕੇ ਮੁੰਡੇ ਵੱਲ ਦੀ ਗੱਲ ਕਰਦੀਆਂ ਆ, ਬਿਆਨ ਚੇਂਜ ਕਰ ਦਿੰਦੀਆਂ, ਮੈਡੀਕਲ ਨਹੀਂ ਕਰਵਾਉਂਦੀਆਂ। ਮੈਂ ਕਿਹਾ ਮੈਡਮ, ਮੈਂ ਆਪਣੇ ਘਰ ਖੁਦ ਆਈ ਹਾਂ, ਮੈਂ ਖੁਦ ਬਿਆਨ ਦੇਣ ਆਈ ਹਾਂ, ਮੇਰੇ ਘਰਦਿਆਂ ਨੇ ਮੈਨੂੰ ਪ੍ਰੈਸ਼ਰ ਨਹੀਂ ਪਾਇਆ ਹੈਗਾ, ਮੈਂ ਖੁਦ ਘਰ ਗੱਲ ਕੀਤੀ ਹੈ ਕਿ ਮੇਰੇ ਨਾਲ ਗਲਤ ਹੋਇਆ ਆ ਅਤੇ ਮੈਂ ਗਲਤ 'ਚੋਂ ਮੈਨੂੰ ਪਤਾ ਮੈਂ ਕਿੱਦਾਂ ਨਰਕ 'ਚੋਂ ਨਿਕਲੀ ਹਾਂ, ਇਸ ਕਰਕੇ ਮੈਂ ਕਿਹਾ ਮੈਂ ਬਿਆਨ ਦੇਣ ਆਈ ਹਾਂ। ਫਿਰ ਮੈਡਮ ਕਹਿੰਦੇ ਠੀਕ ਹੈ ਜੇ ਤੂੰ ਬਿਆਨ ਦੇਣ ਡਈ ਆ। ਅਤੇ ਫਿਰ ਸਰ ਆਉਂਦੇ ਆ ਉੱਥੇ, ਸਰ ਮੇਰੀ ਸਿਸਟਰ ਨੂੰ ਅਤੇ SHO sir ਆਉਂਦੇ ਨੇ ਸਤਨਾਮ ਸਿੰਘ, ਅਤੇ ਉਹ ਅੰਦਰ ਆਏ, ਉਹਨਾਂ ਨੇ ਕੁੰਡੀ ਮਤਲਬ ਬੂਹਾ ਬੰਦ ਕੀਤਾ ਅਤੇ ਮੇਰੀ ਸਿਸਟਰ ਉਹਨਾਂ ਨੂੰ ਬਾਹਰ ਭੇਜਿਆ। ਉਹ ਅੰਦਰ ਆਏ, ਮੈਨੂੰ ਬੋਲਦੇ ਕੁੜੀਏ ਅਜੇ ਵੀ ਸੋਚ ਲਾ, ਬਿਆਨ ਚੇਂਜ ਕਰ ਦੇ, ਤੈਨੂੰ ਪਤਾ ਮੁੰਡੇ ਦੀ ਲਾਈਫ ਖਰਾਬ ਹੋ ਜਾਣੀ ਆ, ਉਹਨੂੰ ਉਮਰ ਕੈਦ ਹੋ ਜਾਣੀ ਆ। ਮੈਂ ਕਿਹਾ ਸਰ ਮੈਨੂੰ ਪਤਾ ਆ, ਮੈਂ ਇੰਨੀ ਪੀੜਤਾ ਦੇ ਵਿੱਚੋਂ ਨਿਕਲ ਕੇ ਮੈਨੂੰ ਪਤਾ ਮੈਂ ਕਿੱਦਾਂ ਦੇ ਦਿਨ ਕੱਟੇ ਆ ਉੱਥੇ, ਮੈਂ ਕਿੱਦਾਂ ਆਪਣੇ ਘਰਦਿਆਂ ਦੇ ਬਿਨਾਂ ਰਹੀ ਹਾਂ, ਤੁਸੀਂ ਮੈਨੂੰ ਇੱਦਾਂ ਦਾ ਕਹਿ ਰਹੇ ਹੋ। ਫਿਰ ਬਾਅਦ ਵਿੱਚ ਸਰ ਬਾਹਰ ਚਲ ਜਾਂਦੇ ਆ, ਫਿਰ ਮੈਨੂੰ ਮੈਡਮ ਮੇਰੇ ਤੋਂ ਮਤਲਬ ਗਲਤ ਗਲਤ ਗੱਲਾਂ ਪੁੱਛਦੇ ਆ ਅਤੇ ਉਸ ਤੋਂ ਬਾਅਦ ਮੈਂ ਮੈਡਮ ਨੂੰ ਸਾਰੇ ਬਿਆਨ ਲਿਖਾਉਂਦੀ ਹਾਂ ਅਤੇ ਜਿਹੜੇ ਮੇਨ ਬੰਦੇ ਨੇ ਉਹਨਾਂ ਦਾ ਮੈਂ ਨਾਮ ਲਿਖਾਉਂਦੀ ਹਾਂ ਅਤੇ ਮੈਡਮ ਕਹਿੰਦੇ ਆ ਫਿਰ ਪਰਚਾ ਨਹੀਂ ਹੋ ਸਕਦਾ, 4 ਦਿਨ ਲੱਗਣੇ ਆ ਪਰਚੇ ਨੂੰ ਜੇ ਤੁਸੀਂ ਮੇਨ ਬੰਦਿਆਂ ਦੇ ਨਾਮ ਲਿਖਵਾਉਂਦੇ ਹੋ। ਅਤੇ ਮੈਨੂੰ ਬੋਲਦੇ ਆ ਸਿਰਫ ਮੁੰਡੇ ਅਤੇ ਮੁੰਡੇ ਦੀ ਫੈਮਿਲੀ 'ਤੇ ਪਰਚਾ ਕਰਾਉਣਾ ਅਤੇ ਹੁਣੇ ਮੈਂ ਬਸ ਇੱਕੋ ਘੰਟੇ 'ਚ ਪਰਚਾ ਕੱਟ ਦਿੰਦੀ ਹਾਂ। ਮੈਂ ਕਿਹਾ ਨਹੀਂ ਮੈਡਮ, ਜਿਨ੍ਹਾਂ ਨੇ ਮੇਨ ਪਰਵੇਜ਼ ਮੁਸੀ ਆ, ਨਪਿੰਦਰ ਸਿੰਘ ਆ ਅਤੇ ਮਨਜੀਤ ਪਾਸਟਰ।
ਮੇਨ ਬੰਦੇ ਕੌਣ? ਮਨਜੀਤ ਪਾਸਟਰ, ਇਹ ਕਿੱਥੇ, ਇਹਦਾ ਕੋਈ ਡੇਰਾ ਜਾਂ ਕੋਈ ਮਿਨਿਸਟਰੀ ਹੈ, ਕਿੱਥੇ ਦਾ ਇਹ?
ਇਹ ਸਾਡੇ ਲਾਗੇ ਕਲਾਨੌਰ ਆ, ਉੱਥੇ ਇਹਨਾਂ ਦਾ ਇੱਕ ਚਰਚ ਆ ਅਤੇ ਉਹ ਉੱਥੇ ਮਨਜੀਤ ਸਿੰਘ ਉਹਨਾਂ ਦਾ ਨਾਮ ਆ, ਉਹ ਵੀ ਸਿੱਖ ਬਰਾਦਰੀ ਦੇ ਆ ਲੇਕਿਨ ਉਹ ਕ੍ਰਿਸਚਨ 'ਚ ਆ ਗਏ ਨੇ। ਅਤੇ ਉਹ
ਤਾਂ ਹੁਣ ਪੁਲਿਸ ਜਿਹੜੀ ਆ ਉਹ ਛਾਪੇਮਾਰੀ ਕਰ ਰਹੀ ਹੈ ਜਾਂ ਉਹਨਾਂ ਨੂੰ ਕਿਤੇ ਦੇਖ ਰਹੀ ਆ? ਤੁਹਾਨੂੰ ਉਹਨਾਂ ਨੇ ਦੱਸਿਆ ਕਿ ਅਸੀਂ ਜਾ ਰਹੇ ਹਾਂ, ਛਾਪੇਮਾਰੀ ਕਰ ਰਹੇ ਹਾਂ, ਜਾਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ?
ਕੱਲ੍ਹ ਮੈਨੂੰ ਫੋਨ ਆ ਰਿਹਾ ਸੀਗਾ, ਮੈਨੂੰ ਪੁੱਛ ਰਹੇ, ਮੈਨੂੰ ਮੇਰੀ ਫੈਮਿਲੀ ਨੂੰ ਕਹਿੰਦੇ ਆ ਗੁਰਪ੍ਰੀਤ ਨਾਲ ਗੱਲ ਕਰਵਾਓ ਅਤੇ ਉਹਨੂੰ ਪੁੱਛਦੇ ਆ ਉਹ ਕਿੱਥੇ ਰਹਿ ਰਹੇ ਆ। ਮੈਨੂੰ ਕੀ ਪਤਾ ਉਹ ਕਿੱਥੇ ਰਹਿ ਰਹੇ ਆ, ਉਹ ਤਾਂ ਭੱਜ ਭੁੱਜ ਗਏ ਹੋਣੇ ਆ। ਇਹਨਾਂ ਦਾ ਕੰਮ ਹੈ ਉਹਨਾਂ ਨੂੰ ਫੜਨਾ, ਅਰੈਸਟ ਕਰਨ ਉਹਨਾਂ ਨੂੰ, ਉਹਨਾਂ ਨੂੰ ਸਜ਼ਾ ਦੇਣ ਜਿਨ੍ਹਾਂ ਨੇ ਗਲਤ ਕੀਤਾ ਆ। ਇਹਨਾਂ ਨੂੰ ਤਾਂ ਮੈਂ ਚਾਹੁੰਦੀ ਹਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਅੱਜ ਕਿਸੇ ਦੀ ਧੀ ਭੈਣ ਨਾਲ ਬਲਾਤਕਾਰ ਕਰਨ ਦੇ ਨੇ।
ਤਾਂ ਇਹ ਉਸ ਪੂਰੇ ਕੇਸ ਦੀ ਸੱਚਾਈ ਆ। ਹਾਲਾਂਕਿ ਹਜੇ ਤੱਕ ਦੂਜਾ ਧੜਾ ਜਿਹੜਾ ਉਹ ਸਾਹਮਣੇ ਨਹੀਂ ਆਇਆ। ਇੱਕ ਪਾਸੇ ਕੁੜੀ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ, ਉਸ ਦੇ ਘਰਦਿਆਂ ਦੇ ਵੱਲੋਂ ਜਿਹੜਾ ਬਿਆਨ ਦਿੱਤੇ ਗਏ ਨੇ, ਪੁਲਿਸ ਤੱਕ ਜਿਹੜੀ ਪਹੁੰਚ ਕੀਤੀ ਗਈ ਆ, FIR ਦਰਜ ਹੋਈ ਆ, ਜਿਸ ਦੇ ਵਿੱਚ ਕਈ ਧਾਰਾਵਾਂ ਜਿਹੜੀਆਂ ਨੇ ਉਹ ਦਰਜ ਹੋਈਆਂ ਨੇ, ਜਿਸ ਦੇ ਤਹਿਤ ਜਿਹੜੀ FIR ਦਰਜ ਕੀਤੀ ਗਈ ਆ। ਤਾਂ ਹੁਣ ਪੁਲਿਸ ਦੇ ਤੌਰ ਤੇ ਵੀ ਜਾਣਾਂਗੇ, ਪੁਲਿਸ ਦਾ ਪੱਖ ਵੀ ਜਾਣਾਂਗੇ ਕਿ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਜਾਂ ਕਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਉਹਨਾਂ ਨੂੰ ਫੜਨ ਦੇ। ਪਰ ਇੱਕ ਪਾਸੇ ਜਿਹੜਾ ਹੁਣ ਇੱਕ ਧੜਾ, ਜਿਹੜਾ ਇੱਕ ਪੱਖ ਹੈ, ਉਹ ਜ਼ਰੂਰ ਸਾਹਮਣੇ ਆਇਆ। ਇੱਕ ਪੱਖ ਉਹ ਸੀ ਜਦੋਂ ਇਸੇ ਕੁੜੀ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ ਤੇ ਦੂਜਾ ਪੱਖ ਇਹ ਆ ਜਦੋਂ ਉਸ ਦੇ ਵੱਲੋਂ ਸਾਰੀ ਸੱਚਾਈ ਜਿਹੜੀ ਆ ਉਹ ਮੀਡੀਆ ਸਾਹਮਣੇ ਰੱਖੀ ਜਾਂਦੀ ਹੈ।